ਸਪੀਡ ਸਾਈਕਲ ਦੀ ਪੰਜ ਛੇ ਪੰਜ ਛੇ ਬਸ। ਹੁਣ ਤਾਂ ਕੋਈ ਉਹ ਹੋਵੇ ਨਾ, ਬੈਟਰੀ ਬੂਟਰੀ ਆ ਜੇ ਸਾਈਕਲ ਤੇ, ਐਨ ਕੰਨ ਜਾਂ ਮਰੋੜ ਗਏ ਇਹਦਾ ਤੇ ਪਹੁੰਚ ਜੇ ਸਿਰੇ। ਚਲੋ ਕੋਈ ਨਾ, ਪੰਗਾ ਲਿਆ, ਕਰਾਂਗੇ ਜ਼ਰੂਰ, ਜਿੱਤਾਂਗੇ ਜ਼ਰੂਰ। ਜਾਰੀ ਜੰਗ ਰੱਖਿਓ, ਜੰਗ ਜਾਰੀ ਹੈ ਬਈ। ਰੋਜ਼ ਸੌ ਡੇਢ ਸੌ ਕਿਲੋਮੀਟਰ ਕੱਢ ਕੇ ਇੰਨਾ ਜ਼ੋਰ ਨਹੀਂ ਲੱਗਦਾ ਜਿੰਨਾ ਦੋ ਸੌ ਮੀਟਰ ਨੇ ਲਵਾਇਆ। ਦੋ ਸੌ ਮੀਟਰ ਕਾਹਦਾ, ਦੋ ਸੌ ਕਿਲੋਮੀਟਰ ਵਾਲਾ ਕੰਮ ਹੋ ਗਿਆ ਸੀਗਾ। ਚਲੋ ਇਦੂੰ ਪਿੱਛੇ ਚੜ੍ਹਾਈਆਂ ਵੀ ਠੀਕ ਸੀਗੀਆਂ, ਪਰ ਜਿਹੜਾ ਆਹ ਰਸਤਾ, ਓਹੋ ਬਈ, ਰੋੜ ਕੇ ਲਿਆਂਦਾ। ਤੇ ਗੁਰਦੁਆਰਾ ਸਾਹਿਬ ਆ ਗਿਆ। ਸਮਾਂ ਸਵੇਰ ਦੇ ਸੱਤ ਵੱਜ ਗਏ ਆ, ਉੱਠ ਗਏ ਸੀ ਆਪਾਂ। ਦੇਖਦੇ ਆਂ ਬਾਹਰ ਦਾ ਮਾਹੌਲ। ਬਾਹਰ ਦਾ ਮਾਹੌਲ ਕੁਛ ਇਸ ਤਰ੍ਹਾਂ ਦਾ। ਸਾਈਕਲ ਸੁਕਲ ਆਪਣੇ ਬਾਹਰ ਲਾਏ ਸੀ, ਲੋਕ ਸੈੱਟ ਖੜੇ ਆ। ਤੇ ਵਧੀਆ ਨੀਂਦ ਆਈ, ਕੋਈ ਠੰਡ ਠੁੰਡ ਨਹੀਂ ਗੀ। ਵੈਸੇ ਠੰਡ ਬਾਹਰ ਵਾਹਵਾ ਸੀਗੀ, ਟੈਂਪਰੇਚਰ ਮੇਰੇ ਖਿਆਲ ਦੇ ਵਿੱਚ ਹੋਊਗਾ ਛੇ ਕੁ ਦਾ। ਤੇ ਬਾਕੀ ਇੱਧਰ ਅੰਦਰ ਪਾਣੀ ਜਿਹਾ ਆ ਗਿਆ ਵਾ ਤੇ ਪਤਾ ਨਹੀਂ ਕੀ ਚੱਕਰ ਆ, ਬਾਹਰੋਂ ਸੁੱਕਾ ਪਿਆ। ਤੇ ਦੇਖਦੇ ਆ ਬਾਹਰ ਦਾ ਮਾਹੌਲ ਚੱਲ ਕੇ, ਕੀ ਗੱਲਬਾਤ ਆ, ਕਿੰਨੀ ਕੁ ਠੰਡ ਆ। ਬਾਕੀ ਬਈ ਗੱਲਾਂ ਮਾਰੀ ਜਾਂਦਾ ਸੀ ਬਾਹਰ, ਦੇਖਦੇ ਆ ਅੱਗ ਉੱਗ ਕਹਿੰਦਾ ਹੀ ਬਾਲਦੇ ਆ, ਬਹਿਨੇ ਨਾਲੇ ਪੀਨੇ ਚਾਹ ਚੂ। ਬਾਹਰ ਦਾ ਮਾਹੌਲ ਕੁਝ ਇਸ ਤਰ੍ਹਾਂ ਦਾ ਵਾ ਤੇ ਇੱਧਰ ਘਰ ਘੁਰ ਬਣੇ ਹੋਏ ਨੇ, ਉੱਪਰ ਜਾ ਕੇ ਹੋਟਲ ਘਰ। ਸ਼ਾਂਤੀ ਐਨ ਪੂਰੀ ਆ, ਇਕੱਲੇ ਬਸ ਪੰਛੀ ਮਾੜੀ ਮੋਟੀ ਜਿਹੀ ਚਹਿਚਹਾਟ ਕਰ ਰਹੇ ਆ। ਤੇ ਸਾਈਕਲ ਜਿਹੇ ਇੱਥੇ ਲੱਗੇ ਹੋਏ ਸੀ ਆਪਣੇ। ਬਾਕੀ ਇੱਧਰ ਟੈਂਟ ਆਪਣਾ ਘਰ, ਸਮਾਨ ਸਮੂਨ ਹਜੇ ਉਵੇਂ ਹੀ ਖਲਾਰਾ ਖਲੂਰਾ ਖਿਲਰਿਆ ਪਿਆ ਤੇ ਇਹਨਾਂ ਨੂੰ ਧੁੱਪ ਲਵਾਉਣੀ ਪੈਣੀ ਆ, ਥੋੜੇ ਥੋੜੇ ਸਿੱਲੇ ਜਿਹੇ ਹੋ ਗਏ ਆ ਇਹ। ਤੇ ਬਾਕੀ ਹੁਣ ਚਾਹ ਚੂਹ ਦਾ ਦੇਖਦੇ ਹਾਂ ਕਾਰਜਕ੍ਰਮ। ਬਾਈ ਤਾਂ ਹਜੇ ਉੱਠਿਆ ਨਹੀਂ ਦੁਕਾਨ ਵਾਲਾ, ਤੇ ਅੱਗ ਬਾਲੀ ਹੋਈ ਆ, ਸੇਕਦੇ ਆ ਅੱਗ ਉੱਗ। ਲੱਕੜਾਂ ਹੀ ਖੜਕੀ ਜਾਂਦੀਆਂ ਇੱਥੇ। ਆਹ ਕਿਆ ਨਜ਼ਾਰਾ, ਸੋਨੇ ਤੇ ਸੁਹਾਗਾ ਹੋ ਗਿਆ ਵੀ ਇਹ ਤਾਂ ਅੱਗ ਵਾਲਾ ਕੰਮ। ਠੰਡ ਪੂਰੀ ਹੈ ਜੀ ਤੇ ਉੱਠ ਖੜੇ ਸੀ ਆਪਾਂ। ਬਾਕੀ ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਤੇ ਰਿਸ਼ਤੇਦਾਰਾਂ, ਆਂਢੀਆਂ ਗੁਆਂਢੀਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚਹਿਲ ਤੋਂ ਸੱਤ ਕਿਲੋਮੀਟਰ ਪਿੱਛੇ ਆਪਾਂ ਤੇ ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਚੜ੍ਹਦੀ ਕਲਾ ਦੇ ਵਿੱਚ ਆ ਐਨ। ਰਾਤ ਟੈਂਟ ਲਾ ਕੇ ਸੁੱਤੇ ਸੀਗੇ, ਕੋਈ ਠੰਡ ਨਹੀਂ ਲੱਗੀ ਤੇ ਵਧੀਆ ਸੀਗਾ ਐਨ। ਇਹੋ ਜਿਹੇ ਵੀ ਆਪਾਂ ਨੂੰ ਐਡਵੈਂਚਰ ਕਰਨੇ ਜ਼ਰੂਰੀ ਆ। ਬਾਕੀ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਪਿੱਛੇ ਵਿਊ ਤੁਸੀਂ ਦੇਖ ਸਕਦੇ ਹੋ, ਪੂਰਾ ਐਨ ਘੈਂਟ ਆ। ਸੂਰਜ ਵੀ ਆਉਣ ਦੀ ਕੋਸ਼ਿਸ਼ ਕਰ ਰਿਹਾ ਪੂਰੀ। ਤੇ ਅੱਗ ਉੱਗ ਸੇਕਦੇ ਆ, ਚਾਹ ਵਾਲਾ ਬਾਈ ਵੀ ਆ ਗਿਆ, ਚਾਹ ਚੂ ਪੀਂਦੇ ਆ। ਸਮਾਨ ਸੱਲਾ ਇੱਥੋਂ ਇਕੱਠਾ ਕਰਕੇ ਮਾੜਾ ਜਿਹਾ ਪਿੰਡੇ ਤੇ ਪਾਣੀ ਪਾਵਾਂਗੇ ਜਾਂ ਪੰਜ ਇਸ਼ਨਾਨਾ ਕਰਾਂਗੇ ਤੇ ਇਹ ਤੋਂ ਬਾਅਦ ਚੱਲਦੇ ਹਾਂ ਅੱਗੇ ਨੂੰ। ਬਣੇ ਰਹੋ ਸਫ਼ਰ ਦੇ ਨਾਲ। ਹਜੇ ਤਾਂ ਪਹਾੜੀ ਸਫ਼ਰ ਸ਼ੁਰੂ ਹੋਇਆ, ਦੇਖਦੇ ਹਾਂ ਵੀ ਅੱਜ ਪੰਜੀਰੀ ਕਿੱਥੇ ਕੁ ਤੱਕ ਪਹੁੰਚਾਉਂਦੀ ਆ ਆਪਾਂ ਨੂੰ ਤੇ ਕਿੰਨਾ ਸਫ਼ਰ ਕੱਢਦੇ ਹਾਂ ਆਪਾਂ, ਦਿਖਾਉਣੇ ਸਾਰੀ ਗੱਲਬਾਤ। ਤੇ ਇੱਧਰ ਆਪਣਾ ਘਰ ਸੀਗਾ। ਸਮਾਨ ਸਮੂਨ ਹਜੇ ਉਵੇਂ ਹੀ ਖਲਾਰਾ ਖਲੂਰਾ ਪਿਆ ਵਾ ਤੇ ਕਰਦੇ ਆ ਸੈੱਟ ਬੈਠੇ ਨੂੰ। ਲਓ ਜੀ, ਦੇਖੋ ਨਜ਼ਾਰਾ ਫਿਰ। ਸ਼ਾਂਤੀ ਆ ਪੂਰੀ, ਬਸ ਕੱਲੀ ਪਾਣੀ ਪੂਣੀ ਕਿਤੇ ਝਰਨਾ ਹੋਣਾ ਉਹਦੀ ਆਵਾਜ਼ ਤੇ ਜਾਂ ਫਿਰ ਪੰਛੀਆਂ ਦੀ ਆਵਾਜ਼, ਵਿਰਲੀ ਵਾਂਝੀ ਕੋਈ ਗੱਡੀ ਲੰਘਦੀ ਆ। ਘਰ ਘੁਰ ਥੋੜ੍ਹੇ ਦੂਰ ਆ ਉਹਦੇ, ਜ਼ੂਮ ਕਰਕੇ ਦਿਖਾ ਦਿੰਦੇ, ਉਹ ਸਾਹਮਣੇ ਘਰ ਬਣੇ ਹੋਏ ਨੇ। ਇੱਧਰ ਹੋਟਲ ਆ। ਉਹ ਜੀ ਚਾਹ ਆਪਣੀ ਆ ਗਈ ਆ, ਨਾਲ ਪੰਜੀਰੀ ਤੇ ਮਖਾਣੇ, ਤੇ ਅੱਗ ਕੋਲੇ ਬਹਿ ਕੇ ਪੀ ਰਹੇ ਆ। ਇਹਦੇ ਸਦਕਾ ਹੀ ਆਪਾਂ ਪਹੁੰਚਣਾ ਵਾ ਸ਼ਿਮਲੇ ਨੂੰ। ਸਾਢੇ ਕੁ ਨੌ ਦਾ ਹੋ ਗਿਆ, ਆਪਾਂ ਨਹਾ ਧੋ ਲਏ ਸੀਗੇ। ਠੰਡ ਦੇ ਵਿੱਚ ਵੀ ਆਪਾਂ ਨਹਾਤੇ, ਸਰੀਰ ਜਿਹਾ ਖੁੱਲ੍ਹ ਜਾਂਦਾ। ਬਾਈ ਵਧੀਆ ਸੁਭਾਅ ਦਾ ਮਾਲਕ ਆ, ਆਪਾਂ ਜਿਹੜੀ ਚੀਜ਼ ਮੰਗਦੇ ਆ ਉਹ ਦੇ ਦਿੰਦਾ, ਪਾਣੀ ਪੂਣੀ ਗਰਮ, ਫਿਰ ਤੇਲ ਲਾਉਣਾ ਸੀ ਸਿਰ ਦੇ ਉੱਤੇ, ਤੇਲ ਤੂਲ ਲਾ ਕੇ ਤੇ ਵਧੀਆ ਐਨ ਰੈਡੀ ਆ। ਸਮਾਨ ਅੱਧਾ ਕੁ ਸਮੇਟਿਆ ਆਪਾਂ ਤੇ ਅੱਧਾ ਕੁ ਹਲੇ ਰਹਿੰਦਾ ਵਾ। ਬਾਕੀ ਹੁਣ ਰੋਟੀ ਪਾਣੀ ਛਕਦੇ ਆ। ਪਰੌਂਠੇ ਆ ਗਏ ਆ ਜੀ ਸਾਡੇ। ਲਓ ਜੀ, ਵਾਹਿਗੁਰੂ। ਰਾਤ ਬਿਸਕੁਟ ਪਾਏ ਸੀ ਵੀ ਰਾਖੀ ਕਰੂ, ਪਰ ਖਾ ਕੇ ਬਿਸਕੁਟ ਇਹ ਤਾਂ ਭੱਜ ਗਈ। ਹਾਂਜੀ ਬਾਈ ਜੀ, कैसे हो जी?
ठीक है जी।
ठीक हो जी?
ठीक है।
कहाँ से भैया आप?
अयोध्या से।
अयोध्या से, ठीक है ठीक है। इधर भाई आपका कोई काम चल रहा है?
काम चल रहा है।
कौन सा भाई?
वो फर्नीचर का।
पीवीसी फर्नीचर, लकड़ का काम है। ठीक है ठीक है। कंपनी के थ्रू आपके?
हाँ।
ठीक है ठीक है। इधर का मौसम कैसे लग रहा है आपको उधर की?
बढ़िया है।
बढ़िया है। ठंडी तो नहीं लगती?
ठंडी तो लगती है। <laughs> हाँ।
<laughs> उधर कम है ना? क्या आप कितनी कितनी देर से रह रहे इधर शिमला में? इधर हिमाचल।
यहाँ से आठ साल से।
अच्छा, आठ साल से काम कर रहे हैं। अप डाउन कर लेते उधर?
हाँ।
छः छः महीने बाद?
हाँ।
ਠੀਕ ਹੈ ਠੀਕ ਹੈ, ਬੜੀਆ। ਤੇ ਬਾਈ ਨਾਲ ਬਾਈ ਗੱਲਾਂ ਬਾਤਾਂ ਮਾਰਦੇ ਰਹੇ ਆਪਾਂ ਰਾਤ ਵੀ ਤੇ ਹੁਣ ਵੀ, ਵਧੀਆ ਲੱਗਿਆ ਨਾ। ਤੇ ਇੱਧਰ ਸਾਡੇ ਅੰਕਲ ਜੀ, ਕੀ ਹਾਲ ਚਾਲ ਅੰਕਲ ਜੀ?
ਵਧੀਆ ਜੀ।
ਹਾਂਜੀ।
ਕੀ ਨਾਮ ਤੁਹਾਡਾ ਜੀ?
ਜੀਤ ਸਿੰਘ ਠਾਕੁਰ।
ਜੀਤ ਸਿੰਘ ਠਾਕੁਰ, ਠੀਕ ਹੈ ਜੀ। ਤੇ ਤੁਸੀਂ ਇੱਥੋਂ ਦੇ ਰਹਿਣ ਵਾਲੇ ਆ ਜੀ?
ਹਾਂਜੀ।
ਕੀ ਕੰਮਕਾਰ ਖੇਤੀਬਾੜੀ?
ਖੇਤੀਬਾੜੀ।
ਠੀਕ ਹੈ। ਕਿਹੜੀ ਕਿਹੜੀ ਫਸਲ ਹੋ ਜਾਂਦੀ ਹੈ ਜੀ ਇੱਥੇ?
यहाँ टमाटर होता है, बीन होती है, शिमला मिर्च होती है, अदरक होता है, आलू होता है।
ਠੀਕ ਹੈ ਜੀ। ਤੇ ਜਿਵੇਂ ਮਤਲਬ ਹੋਰ ਜਿਵੇਂ ਕਣਕ ਕੁਣਕ ਜਾਂ ਉਹ ਵੀ ਹੋ ਜਾਂਦੀ ਹੈ?
कणक भी हो जाती है। मक्की मक्की भी होती है।
ਠੀਕ ਹੈ, ਠੀਕ ਹੈ। ਤੇ ਇੱਥੇ ਵੀ ਉਹ ਪੌੜੀ ਨੁਮਾ ਖੇਤੀ ਹੁੰਦੀ ਜਿਵੇਂ ਪੌੜੀਆਂ ਵਾਲੀ ਕਿ ਕਿਵੇਂ?
हाँ, होती है। यहाँ गोभी होती है, सलाद होता है।
ਨਹੀਂ ਨਹੀਂ, ਜਿਹੜੀ ਖੇਤੀ ਉਹ ਪੱਧਰ ਕਰਕੇ ਥਾਂ ਕਰ ਦੇਂਗੇ, ਜਿਵੇਂ ਪੌੜੀਆਂ ਜਿਹੀਆਂ ਬਣੀਆਂ ਹੁੰਦੀਆਂ ਉਵੇਂ ਹੀ?
हाँ। नहीं ना ना, खेत सीधा है।
सीधा खेत बना लेते हो?
हाँ जी।
ठीक है। इसमें भी इसमें भी खेती होंगे जो इस नीचे?
हाँ खेत है सारे सीधे।
ਅੱਛਾ, ਇਹ ਵੀ ਖੇਤੀ ਹੈ, ਠੀਕ ਹੈ। ਤੇ ਅੰਕਲ ਇੱਥੇ ਬੈਠੇ ਧੁੱਪ ਧੁੱਪ ਸੇਕਦੇ, ਵਧੀਆ ਗੱਲਾਂ ਬਾਤਾਂ ਮਾਰੀ ਗਏ ਇਹਨਾਂ ਨਾਲ ਵੀ। ਤੇ ਖੇਤੀਬਾੜੀ ਦਾ ਕੰਮ ਵੀ ਇੱਥੇ ਹੁੰਦਾ ਚੰਗੇ ਪੱਧਰ ਤੇ। ਬਾਕੀ ਡਿਊਟੀਆਂ ਜਾਂ ਕੋਈ ਕਿਵੇਂ ਉੱਪਰ ਚਹਿਲ ਵੱਲ ਨੂੰ ਜਾਂਦਾ, ਕੋਈ ਸੋਲਨ, ਅੱਡੋ ਅੱਡੀ ਸਰਕਾਰੀ ਨੌਕਰੀਆਂ ਦਾ ਹਿਸਾਬ ਕਿਤਾਬ ਵੀ ਹੈ। ਵਧੀਆ ਲਾਈਫ ਆ ਵੀ ਇਹ ਵੀ ਪਹਾੜਾਂ ਵਾਲੀ ਵੀ। ਤੇ ਧੁੱਪ ਧੁੱਪ ਸੇਕਣ ਵਾਸਤੇ ਇਹ ਵੀ ਆਏ ਹੋਏ ਸੀ ਥੱਲੇ, ਕਿਉਂਕਿ ਇੱਥੇ ਧੁੱਪ ਥੋੜ੍ਹੀ ਜਿਹੀ ਘੱਟ ਆਉਂਦੀ ਹੈ ਉੱਧਰਲੇ ਪਾਸੇ, ਤੇ ਕਿਉਂਕਿ ਸੂਰਜ ਇੱਧਰੋਂ ਆਏ ਆ, ਉਹਨਾਂ ਘਰਾਂ ਦੇ ਉੱਤੇ ਦਰਖਤ ਦਰੁਖਤ ਆ ਜਾਂਦੇ, ਤਾਂ ਕਰਕੇ ਧੁੱਪ ਧੁੱਪ ਘੱਟ ਆ। ਬਾਕੀ ਚੱਲਦੇ ਆ, ਸਮਾਨ ਸਮੂਨ ਆਪਣਾ ਜਮਾਂ ਰੈਡੀ ਸ਼ੈਡੀ ਹੋ ਗਿਆ। ਇੱਧਰ ਆਪਣਾ ਚੈਨਲ ਆ ਵੀ, ਇਹਨੂੰ ਜ਼ਰੂਰ ਤੁਸੀਂ ਸਬਸਕ੍ਰਾਈਬ ਕਰਿਓ। ਚੱਲਦੇ ਆ ਅੱਗੇ ਨੂੰ। ਇੱਥੋਂ ਚਹਿਲ ਹੈਗਾ ਬਾਰਾਂ ਕਿਲੋਮੀਟਰ ਦੂਰ ਹੈ ਨਾ ਜੀ? ਬਾਰਾਂ ਕਿਲੋਮੀਟਰ ਦੂਰ ਆ ਚਹਿਲ। ਚੱਲਦੇ ਆ, ਉੱਥੇ ਗੁਰਦੁਆਰਾ ਸਾਹਿਬ ਹੈਗਾ, ਸ਼ਾਇਦ ਅੱਜ ਦੀ ਸਟੇ ਉੱਥੇ ਕਰੀਏ। ਬਾਕੀ ਦੇਖਦੇ ਆ ਹਿਸਾਬ ਕਿਤਾਬ ਕੀ ਬਣਦਾ, ਘੁੰਮਦੇ ਇਹ ਤੋਂ ਬਾਅਦ ਉੱਧਰ। ਤੇ ਧੁੱਪ ਪੂਰੀ ਤਿੱਖੀ ਲੱਗੀ ਆ ਤੇ ਜ਼ੋਰ ਵੀ ਤਿੱਖਾ ਹੀ ਲੱਗਣਾ ਪੂਰਾ, ਤੇ ਲੱਗ ਜੂ ਪਤਾ ਫਿਰ ਅੱਜ ਪਰੌਂਠੇ ਖਾਧਿਆਂ ਦਾ ਮੁੱਲ ਉਤਰਦਾ ਕਿ ਨਹੀਂ। ਦੋ ਦੋ ਆਲੂ ਵਾਲੇ ਪਰੌਂਠੇ ਛਕ ਲਏ, ਚਾਹ ਵੀ ਪੀ ਲਈ ਆ। ਤੇ ਟਾਈਮ ਮੈਨੂੰ ਲੱਗਦਾ ਹੋ ਗਿਆ ਹੈਗਾ ਬਾਈ ਸਾਢੇ ਗਿਆਰਾਂ ਦਾ। ਅੱਜ ਲੱਚ ਲਚੀਆਂ ਹੌਲੀ ਹੌਲੀ ਕਰਦੇ ਕਰਦੇ ਜਾਵਾਂਗੇ, ਕਿਉਂਕਿ ਸਫ਼ਰ ਤਾਂ ਥੋੜ੍ਹਾ ਬਾਰਾਂ ਕਿਲੋਮੀਟਰ ਹੀ ਆ, ਪਰ ਹੈ ਚੌਵੀ ਦੇ ਬਰਾਬਰ ਹੀ ਹੋਊਗਾ। ਬਾਕੀ ਦੇਖਦੇ ਆ ਜੀ, ਬਣੇ ਰਹੋ। ਦਿਓ ਸਾਡੇ ਸ਼ਰਦ ਕੁਮਾਰ ਜੀ, ਕੀ ਹਾਲ ਚਾਲ ਨੇ ਅੰਕਲ ਜੀ?
ਬਸ ਵਧੀਆ ਜੀ।
ਠੀਕ ਹੈ ਜੀ। ਕੱਲ੍ਹ ਦੇ ਅੰਕਲ ਕੋਲੇ ਡੇਰੇ ਲਾਏ ਹੋਏ ਆਪਾਂ।
ਹਾਂ ਜੀ, ਹਾਂ ਜੀ।
ਤੇ ਅੰਕਲ ਤੁਸੀਂ ਕਿੱਥੋਂ ਆ ਜੀ? ਨੇਪਾਲ ਤੋਂ?
ਨਾ, ਨੇਪਾਲ ਤੋਂ ਜੀ।
ਹੋਰ ਘਰ ਪਰਿਵਾਰ ਵਧੀਆ ਸਾਰਾ ਜੀ?
ਵਧੀਆ, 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 ਵਧੀਆ।
ਤੇ ਅੰਕਲ ਨੇ ਆਪਾਂ ਨੂੰ ਰੋਟੀ ਰਾਤ ਵੀ ਤੇ ਹੁਣ ਵੀ ਪਰੌਂਠੇ ਪਰੂੰਠੇ ਆਲੂ ਵਾਲੇ ਵਧੀਆ ਖਵਾਏ ਦੇ। ਇੱਧਰ ਸਾਗ ਧਰਿਆ ਹੋਇਆ। ਨਹੀਂ, ਆਪਾਂ ਸਾਗ ਵੀ ਖਾ ਜਾਣਾ ਸੀਗਾ ਤੇ ਪਰ ਹੁਣ ਅੱਗੇ ਜਾਣਾ ਆਪਾਂ, ਸਮਾਂ ਇਜਾਜ਼ਤ ਦੇ ਨਹੀਂ ਰਿਹਾ। ਤੇ ਗੰਢੇ ਛੰਡੇ ਸਾਰਾ ਕੁਝ ਰੱਖਿਆ ਚੀਰ ਕੇ। ਹੋਰ ਸੁਣਾਓ ਜੀ?
ਬਸ ਵਧੀਆ ਜੀ।
ਤੁਹਾਡਾ ਸੁਭਾਅ ਬਾਹਲਾ ਵਧੀਆ ਜੀ।
ਹਾਂ, ਤਾਂ thank you.
ਤੇ ਤੁਸੀਂ ਮਤਲਬ ਜਿਹੜੀ ਜਿਹੜੀ ਅਸੀਂ ਚੀਜ਼ ਕਹੀ ਗਏ ਤੇ ਜਿਵੇਂ ਮਤਲਬ ਤੇਲ ਚਾਹੀਦਾ ਸਾਨੂੰ, ਗਰਮ ਪਾਣੀ ਪੀਣ ਵਾਸਤੇ, ਨਹਾਉਣਾ ਤੇ ਸਾਰਾ ਕੁਝ ਦਿੱਤਾ ਹੈ ਨਾ। ਧੰਨਵਾਦ ਤੁਹਾਡਾ ਬਹੁਤ ਬਹੁਤ।
ਜੀ, ਓਕੇ, ਮੋਸਟ welcome.
Waheguru ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਓਕੇ।
ਪਰਿਵਾਰ ਨੂੰ ਵੀ ਪੂਰਾ ਹੈ ਨਾ।
ਹਾਂ ਜੀ, ਹਾਂ ਜੀ।
ਤੇ ਕਿੰਨੇ ਬੱਚੇ ਜੀ ਤੁਹਾਡੇ ਉਧਰ?
ਮੇਰੀ ਦੋ ਕੁੜੀਆਂ ਹੈਗੀ ਜੀ।
ਤੇ ਉਹ ਦੂਜਾ ਪੜ੍ਹਦੇ ਹੀ ਹੈ ਜੀ?
हाँ, ये कनाडा थी, एक काठमांडू थी हैगी।
ਕਾਠਮੰਡੂ। ਠੀਕ ਹੈ।
एक बी छोटी वाली बीएससी फाइनल है।
Okay, BSc nursing.
हाँ, बीएससी, हाँ जी।
ਠੀਕ ਹੈ, ਠੀਕ ਹੈ ਜੀ।
बीएससी नर्सिंग है। बड़ी वाली बीपीएच करके कनाडा चली गई।
ਚਲੋ ਵਧੀਆ ਵਧੀਆ ਜੀ।
हाँ जी, मस्त।
ਤੇ ਤੁਹਾਡੇ ਠੀਕ ਆ ਜੀ ਬਾਕੀ ਪਰਿਵਾਰ ਉੱਧਰ ਵਧੀਆ ਸਾਰਾ?
सब बढ़िया बढ़िया जी, बढ़िया।
ਚਲੋ ਵਧੀਆ ਵਧੀਆ। ਤੇ ਇਹ ਤੁਹਾਡਾ ਕਿੱਥੇ ਜੇ ਰਹਿ ਜਾਂਦਾ ਹੋਟਲ ਜੀ?
ये सिलेडू सिलेडू।
ਸਲੇਡੂ ਪਿੰਡ ਹੈ ਜੀ।
हाँ, सिलेडू पिंड है।
ਸਲੇਡੂ ਇਹ ਚਹਿਲ ਤੋਂ ਬਾਰਾਂ ਕਿਲੋਮੀਟਰ ਪਿੱਛੇ ਆ।
हाँ हाँ, साधु पुल से पाँच किलोमीटर ऊपर है।
ਤੇ ਸਾਧੂ ਪੁਲ ਜਿਹੜਾ ਮਤਲਬ ਆਪਾਂ ਸੋਲਨ ਤੋਂ ਅੱਗੇ ਸਾਧੂ ਪੁਲ ਆਉਂਦਾ, ਸਾਧੂ ਪੁਲ ਤੋਂ ਪੰਜ ਕਿਲੋਮੀਟਰ ਅੱਗੇ ਆ ਹਨਾ ਇਹ।
हाँ जी, हाँ।
ਤੇ ਕੀ ਨਾਂ ਸੀਗਾ ਦੁਕਾਨ ਦਾ? ਸ਼ਰਮਾ
मदन मदन भोजनालय।
ਮਦਨ ਭੋਜਨਾਲੇ। ਤੇ ਜਰੂਰ ਰੁਕ ਕੇ ਜਾਇਓ ਵੀ ਅੰਕਲ ਦਾ ਐਡਾ ਵਧੀਆ ਸੁਭਾਅ ਆ ਤੇ ਲੋਕੇਸ਼ਨ ਵੀ ਵਧੀਆ ਟੌਪ ਦੀ ਆ। ਆਪਾਂ ਕੈਂਪਿੰਗ ਕੀਤੀ ਸੀਗੀ। ਜੇ ਕੋਈ ਹੋਰ ਵੀ ਇੱਥੇ ਟੈਂਟ ਲਾ ਕੇ ਰਹਿਣਾ ਚਾਹੁੰਦਾ ਫਿਰ ਰਹਿ ਰੂ ਸਕਦਾ ਜੀ ਕਿਵੇਂ?
हाँ, आराम से रुक सकता है, कोई गल नहीं।
ਹਮ, ਆਪਦਾ ਟੈਂਟ ਹੋਵੇ ਜਿਹਦੇ ਕੋਲੇ ਤੇ ਉਹ ਰੁਕ ਸਕਦਾ, ਕੋਈ ਵੀ ਵਧੀਆ ਸੇਫਟੀ ਆ, ਕੋਈ ਜਾਨਵਰ ਜੱਪਾ ਨਹੀਂ ਗਾ ਤੇ ਆਪਾਂ ਵਧੀਆ ਰਹਿ ਸਕਦੇ ਆ। ਬਾਕੀ ਆਹ ਦੁਕਾਨਦਾਰੀ ਸਾਰੀ ਹਨਾ। ਤੇ ਵਧੀਆ ਸਵਾਦ ਸੀਗਾ ਜੀ ਤੁਹਾਡਾ ਰੋਟੀ ਪਾਣੀ ਤੇ ਫੋਨ ਫਾਨ ਵੀ ਆਪਾਂ ਚਾਰਜ ਤੇ ਪਾਵਰ ਬੈਂਕ ਵਗੈਰਾ ਲਾ ਲਏ, ਸਾਰੀ ਫੈਸਿਲਿਟੀ, ਬਾਥਰੂਮ, ਤੱਤਾ ਪਾਣੀ। ਬਈ ਇੱਧਰ ਉਲਝਿਆ ਪਿਆ ਵਾ, ਆਪਾਂ ਨੂੰ ਘੱਟੋ ਘੱਟ ਅੱਧਾ ਘੰਟਾ ਹੋ ਗਿਆ ਤੇ ਅੰਕਲ ਜੀ ਨੇ ਕੋਈ ਹਿਸਾਬ ਕਿਤਾਬ ਨਹੀਂ ਰੱਖਿਆ ਪੈਸਿਆਂ ਦਾ। ਇਹ ਕਹਿੰਦੇ ਵੀ ਪੈਸੇ ਲੈਣੇ ਨਹੀਂ ਗੇ। ਆਪਾਂ ਕਿਹਾ ਵੀ ਤੁਸੀਂ ਥੋੜ੍ਹੇ ਬਹੁਤੇ ਤਾਂ ਲਓ ਹਨਾ। ਤੇ ਮੋਹ ਪਿਆਰ ਹੀ ਇੰਨਾ ਹੋ ਗਿਆ ਨਾ ਅੰਕਲ ਨਾਲ। ਤੇ ਅੰਕਲ ਜੀ ਇੱਕ ਜੱਫੀ ਪਾਈਏ ਆਪਾਂ ਵੀ ਹਨਾ।
हाँ जी, हाँ जी।
ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ, ਤੁਹਾਡਾ ਬੜਾ ਵਧੀਆ ਸੁਭਾਅ।
<laughs> चलो आओ कभी, आओ कभी, मोस्ट welcome.
ਜਦੋਂ ਕਦੇ ਪਰਿਵਾਰ ਨਾਲ ਜਾਂ ਵੈਸੇ ਵੀ ਆਏ ਨਾ ਤੁਹਾਡੇ ਕੋਲੇ ਜ਼ਰੂਰ ਇੱਥੇ ਹੀ ਰੋਟੀ ਪਾਣੀ ਖਾ ਕੇ ਜਾਵਾਂਗੇ ਨਾ।
हाँ हाँ जी, हाँ जी, कोई गल हाँ जी, हाँ जी, कोई गल नहीं।
ਤੁਸੀਂ ਤੁਹਾਡਾ ਨੰਬਰ ਲੈ ਕੇ ਜਾਂਦੇ ਹਾਂ ਅਸੀਂ, ਠੀਕ ਆ? ਤੁਹਾਡਾ ਮੋਬਾਇਲ ਨੰਬਰ ਲੈ ਕੇ ਜਾਂਦੇ ਹਾਂ।
ओके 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 जी।
ਤੇ ਅੰਕਲ ਮੰਨ ਨਹੀਂ ਰਹੇ ਹੁਣ ਆਪਾਂ। ਅੰਕਲ ਜੀ ਇੰਨੇ ਕੁ ਤਾਂ ਤੁਹਾਨੂੰ ਰੱਖਣੇ ਪੈਣਗੇ ਜੀ। ਤੇ ਅੰਕਲ ਨਾਲ ਰਾਤ ਹੀ ਸਾਨੂੰ ਪਤਾ ਲੱਗ ਗਿਆ ਹੈਗਾ ਵੀ ਅੰਕਲ ਨੇ ਬਿਨਾਂ ਗਿਣੇ ਤੋਂ ਆਪਣੇ ਰੋਟੀਆਂ ਡੱਬੇ 'ਚ ਪਾ ਕੇ ਰੱਖਤੀਆਂ ਵੀ ਜਿੰਨੀਆਂ ਜਿਵੇਂ ਘਰੇ ਖਾਂਦੇ ਹੁੰਦੇ ਡੱਬੇ ਦੇ ਵਿੱਚ ਨਾ, ਉਵੇਂ ਉਵੇਂ ਰੋਟੀਆਂ ਸੀਗੀਆਂ, ਕੋਈ ਅਸੀਂ ਗਿਣੀਆਂ ਨਹੀਂ।
<laughs>
ਨਹੀਂ ਆਪਾਂ ਹਰੇਕ ਜਗ੍ਹਾ ਤੇ ਜਾਂਦੇ ਹਾਂ, ਬੰਦਾ ਕਹਿੰਦਾ ਵੀ ਦਸਾਂ ਦੀ ਰੋਟੀ ਇੱਕ ਆ, ਪੰਦਰਾਂ ਦੀ ਇੱਕ ਆ, ਕੋਈ ਆਪਾਂ ਨਾ ਰੇਟ ਪੁੱਛਿਆ, ਜਿਵੇਂ ਚੱਕ ਚੱਕ ਕੇ ਚੀਜ਼ ਖਾਈ ਗਈ, ਕਦੇ ਬਿਸਕੁਟ ਲੈ ਲਿਆ, ਕਦੇ ਕੀ ਲੈ ਲਿਆ। ਤੇ ਮੈਂ ਨਾ ਵੀ ਇਹਨਾਂ ਨੇ ਪੰਜਾਬ ਦੇ ਵਿੱਚ ਤੀਹ ਬੱਤੀ ਸਾਲ ਲਾਏ ਆ, ਤਾਂ ਕਰਕੇ ਪੰਜਾਬ ਨੇ ਇਹਨਾਂ ਦਾ ਪੂਰਾ ਪਿਆਰ ਆਪਣੇ ਕੋਟਕਪੂਰੇ, ਮੁਕਤਸਰ, ਇੱਧਰ ਲੁਧਿਆਣੇ ਸਾਰੇ ਕਿਤੇ ਮਤਲਬ ਰਹਿ ਕੇ ਗਏ ਆ ਇਹ, ਮਲੇਰਕੋਟਲੇ ਵਾਲੇ ਪਾਸੇ। ਤੇ ਸਮਾਲਖਾ ਠੀਕ ਆ।
समाज का भी रहा। बिहार में तो काफी पहले से रहा, स्टार्टिंग से रहा।
ਅੱਛਾ ਅੱਛਾ ਜੀ।
कोटकपुरा रहा, कई जगह रहा मैं।
ਠੀਕ ਹੈ ਜੀ, ਠੀਕ ਹੈ। ਤੇ ਚਲੋ ਹੁਣ ਚੱਲਦੇ ਆਂ ਜੀ, ਦਿਓ ਇਜਾਜ਼ਤ ਤੁਹਾਨੂੰ ਸਾਨੂੰ, ਠੀਕ ਹੈ। ਸਤਿ ਸ੍ਰੀ ਅਕਾਲ ਜੀ, ਤੁਹਾਡੇ ਗਾਹਕ ਵੀ ਆ ਗਏ ਹਨਾ। ਕਰੋ ਜੀ ਅਟੈਂਡ, ਧੰਨਵਾਦ ਜੀ। ਓਕੇ ਜੀ। ਪੂਰਾ ਇੱਕ ਕਿਲੋਮੀਟਰ ਆਏ ਨਹੀਂਗੇ ਬਾਈ, ਤੁਸੀਂ ਸ਼ਕਲ ਦੇਖ ਸਕਦੇ ਹੋ, ਏਡੇ ਏਡੇ ਮੋੜ ਪੈਂਦੇ, ਏਡੀਆਂ ਏਡੀਆਂ ਚੜਾਈਆਂ।
ਇੱਥੋਂ ਆਉਣਾ ਪੈਂਦਾ ਤੇ ਗਾਂਹ ਦੀ ਗਾਂਹ ਵਧੀਆ ਨਹੀਂ ਕਹਿੰਦੇ। ਬਾਕੀ ਮਾਹੌਲ ਦੇਖ ਸਕਦੇ ਹੋ ਆਸੇ ਪਾਸੇ ਦਾ, ਜੰਗਲ ਹੀ ਜੰਗਲ। ਤੇ ਮਿੰਟ ਦਸ ਹੋਏ ਤੇ ਮੁੜਕੋ ਮੁੜਕੀ ਹੋ ਵੀ ਗਿਆ ਸਰੀਰ। ਚੌਦਾਂ ਮਿੰਟਾਂ 'ਚ ਆਪਾਂ ਡੇਢ ਕਿਲੋਮੀਟਰ ਆਏ ਸੀਗੇ ਤੇ ਇੱਥੇ ਸਟਾਪ ਮਾਰਿਆ ਕਿਉਂਕਿ ਸਾਹ ਫੁੱਲਦਾ ਪੂਰਾ, ਤੇ ਸਟਾਪ ਵੀ ਮਾਰਨਾ ਜ਼ਰੂਰੀ, ਨਾਲ ਨਾਲ ਪਾਣੀ ਓ ਆਰ ਐਸ ਪਾ ਕੇ ਪੀਂਦੇ ਰਹਿਣਾ ਚਾਹੀਦਾ ਨਾ ਵੀ ਪੀ ਜਾਂਦੇ ਆਪਾਂ। ਨਾਲ ਨਾਲ ਗਰਮ ਪਾਣੀ ਭਰਿਆ ਸੀਗਾ। ਤੇ ਚੜ੍ਹਾਈ ਤਾਂ ਦੀ ਤਾਂ ਵਧੀ ਜਾਣੀ ਆ, ਤੇ ਦੇਖਦੇ ਆ ਅੱਜ ਵੀ ਕਿੰਨਾ ਕੁ ਟਾਈਮ ਲੱਗਦਾ ਵਾ। ਬਾਕੀ ਇੱਥੇ ਬੈਠਣ ਵਾਸਤੇ ਬਣਾਏ ਹੋਏ ਆ, ਸਟਿੱਕਰ ਹੈਗੀ। ਅੱਛਾ, ਤੇ ਬਾਕੀ ਬੈਠਣ ਵਾਸਤੇ ਬਣੀ ਹੋਈ ਹੈ ਜਗ੍ਹਾ ਜੁਗਾ। ਤੇ ਵਿਊ ਕੁਛ ਇਸ ਤਰ੍ਹਾਂ ਦਾ ਵਾ। ਇੱਧਰ ਸਟਾਪ ਮਾਰਿਆ ਹੋਇਆ ਇਹਨਾਂ ਨੇ ਵੀ, ਤੇ ਗਲਾਈਆਂ ਐਨ ਪੂਰੀਆਂ ਜਾਈ ਜਾਂਦੀਆਂ ਇੱਧਰ ਨੂੰ। ਇੱਧਰੋਂ ਆਏ ਆਪਾਂ। ਇਹ ਸਾਈਕਲ ਸੁੰਕਲ ਖੜੇ ਆ ਆਪਣੇ। ਹੋਰ ਜੀ ਠੀਕ ਠਾਕ ਹੋ ਜੀ? ਉਧਰੋਂ ਕਿਤੋਂ ਥੱਲੋਂ ਚੱਲ ਕੇ ਆਏ ਆਪਾਂ ਬਈ, ਇੱਥੇ ਪਹੁੰਚ ਗਿਆ ਘਰ ਕੋਲ, ਦੇਖ ਸਕਦੇ ਆ। ਐਨ ਵਿੰਗ ਵਲੇਵੇ ਖਾਂਦੇ ਖਾਂਦੇ ਪਹੁੰਚੇ ਆ। ਤੇ ਪਾਣੀ ਆਪਣੇ ਕੋਲ ਮੁੱਕ ਗਿਆ ਸੀਗਾ, ਇਧਰੋਂ ਘਰ ਚੋਂ ਪਾਣੀ ਇਹਨਾਂ ਤੋਂ ਲੈ ਕੇ ਫਿਰ ਚੱਲਦੇ ਆ ਅੱਗੇ ਨੂੰ। ਪਹਾੜਾਂ ਦੇ ਵਿੱਚ ਜ਼ੋਰ ਲੱਗਦਾ ਤੇ ਪਾਣੀ ਵੀ ਮੁੱਕ ਜਾਂਦਾ ਆਪਣੇ ਕੋਲੇ। ਬਾਕੀ ਹੱਲ ਹੈਗਾ ਇਹਨਾਂ ਦੇ, ਥਾਂ ਥਾਂ ਦੇ ਨਲਕੇ ਲੱਗੇ ਹੋਏ, ਇੱਥੋਂ ਆਪਾਂ ਪਾਣੀ ਪੂਣੀ ਭਰ ਕੇ ਪੀ ਕੇ ਤੇ ਅੱਗੇ ਨੂੰ ਚੱਲ ਪਈਦਾ। ਬਾਕੀ ਕੌਫੀ ਕੂਫੀ ਪੀ ਕੇ ਹੁਣ ਐਨਰਜੀ ਥੋੜੀ ਲੈ ਕੇ ਚੱਲੇ, ਦੇਖਦੇ ਕਿੰਨੀ ਕੁ ਬਾਹਰ ਨਿਕਲਦੀ ਹੈ। ਤੇ ਆਪਣੇ ਤੋਂ ਸਾਢੇ ਗਿਆਰਾਂ ਦਾ ਚੱਲੇ ਤੇ ਢਾਈ ਵੱਜ ਗਏ, ਮਸਾਂ ਪੰਜ ਕਿਲੋਮੀਟਰ ਆਏ ਆ। ਆਸੇ ਪਾਸੇ ਦਾ ਕੁਝ ਮਾਹੌਲ ਇਸ ਤਰ੍ਹਾਂ ਦਾ। ਤੇ ਬਾਰਾਂ ਸੀਗਾ ਸ਼ਾਇਦ, ਪੰਜ ਰਹਿ ਗਿਆ, ਤੇ ਦੇਖਦੇ ਆ ਕੀ ਬਣਦਾ। ਉਹ ਸਾਹਮਣੇ ਪਤਾ ਨਹੀਂ ਕੀ ਸਿਸਟਮ ਲਾਇਆ ਖਣੀ, ਪੈਲੀ ਪੂਲੀ ਐਂ ਢੱਕ ਢੁੱਕ ਕੇ ਕੋਈ ਫਸਲ ਬੀਜੀ ਹੋਈ ਆ, ਕੁਛ ਪਤਾ ਲੱਗੂਗਾ, ਪਰ ਹੈ ਦੂਰ ਆ। ਤੇ ਸਾਹ ਛਿੜਿਆ ਪਿਆ, ਪਿੱਤੇ ਬਾਹਰ ਆਉਣ ਵਾਲੀ ਕੰਮ ਜਮਾਂ, ਯਾਨੀ ਖਤਰਨਾਕ। ਗਾਂਹ ਕਹਿੰਦੇ ਹੋਰ ਚੜਾਈ ਆ, ਡਰਾ ਵੀ ਰਹੇ ਆ। ਤੇ ਦੇਖਦੇ ਆ, ਅੱਜ ਹਨੇਰਾ ਹੋਊਗਾ ਲੱਗਦਾ। ਸਪੀਡ ਸਾਈਕਲ ਦੀ ਪੰਜ ਛੇ ਪੰਜ ਛੇ ਬਸ। ਹੁਣ ਤਾਂ ਕੋਈ ਉਹ ਹੋਵੇ ਨਾ, ਬੈਟਰੀ ਬੂਟਰੀ ਆ ਜੇ ਸਾਈਕਲ ਤੇ, ਐਨ ਕੰਨ ਜਾਂ ਮਰੋੜ ਗਏ ਇਹਦਾ ਤੇ ਪਹੁੰਚ ਜੇ ਸਿਰੇ। ਚਲੋ ਕੋਈ ਨਾ, ਪੰਗਾ ਲਿਆ, ਕਰਾਂਗੇ ਜ਼ਰੂਰ, ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਜੰਗ ਜਾਰੀ ਆ ਬਈ। ਪੂਰੇ ਸੰਘਣੇ ਜੰਗਲ 'ਚੋਂ ਆਪਾਂ ਸਫ਼ਰ ਕਰ ਰਹੇ ਆ ਤੇ ਵੀ ਕੋਈ ਪਤਾ ਨਹੀਂ ਜਾਨਵਰ ਜਾਨਵਰ ਦਾ ਕਿਸੇ ਦਾ ਕਦੋਂ ਆ ਜੇ। ਮੈਂ ਗੈਰੀ ਬਾਈ ਦੋਨੇ ਜਣੇ ਆ, ਚੜਾਈਆਂ ਵੀ ਪੂਰੀਆਂ, ਭੱਜ ਵੀ ਨਹੀਂ ਹੋਣਾ ਤੇ ਬਾਕੀ ਕੋਈ ਕੋਈ ਗੱਡੀ ਆਉਂਦੀ ਆ। ਜੰਗਲ ਦੇਖ ਸਕਦੇ ਹੋ, ਦੇਖੋ ਬਈ। ਉੱਥੋਂ ਚੱਲ ਕੇ ਆਏ ਬਈ ਆਪਾਂ, ਦੇਖ ਸਕਦੇ ਕਿੰਨਾ ਨੀਵਾਂ ਵਾ, ਘੁੰਮਦੇ ਘੁਮਾਉਂਦੇ ਘੁੰਮਦੇ ਘੁਮਾਉਂਦੇ ਇੱਧਰ ਫਿਰ ਹੋਰ ਗਾਂਹ ਦੀ ਗਾਂਹ। ਹਜੇ ਤਾਂ ਰਹਿ ਗਿਆ ਬਸ ਡੇਢ ਦੋ ਕਿਲੋਮੀਟਰ ਲੈ ਲਿਆ ਕੰਮ ਹੁਣ ਤਾਂ। ਜਾ ਕੇ ਭੁੱਖ ਭੁੱਖ ਲੱਗੀ, ਰੋਟੀ ਪਾਣੀ ਛਕਦੇ ਆ। ਲਾਤੀ ਖੋਹ ਪੈਣ। ਮੈਗੀ ਸ਼ੈਗੀ ਜਾਂ ਹੋਰ ਕੋਈ ਆਪਾਂ ਤਾਂ ਨਹੀਂ ਖਾਧਾ ਗਾ, ਕਿਉਂਕਿ ਇੱਥੋਂ ਮਿਲਦਾ ਇਹੀ ਆ, ਫਿਰ ਔਖਾ ਹੋ ਜਾਂਦਾ ਕੰਮ। ਤੇ ਪਾਸੇ ਵਿਊ ਬਈ ਚੈੱਕ ਕਰੋ ਪੂਰਾ ਘੈਂਟ। ਤੇ ਚਹਿਲ ਰਹਿ ਗਿਆ ਬਸ ਅੱਧਾ ਪੌਣਾ ਕਿਲੋਮੀਟਰ ਦੂਰ। ਬਾਕੀ ਜਿਹੜਾ ਪੈਟਰੋਲ ਪੰਪ ਆ ਇਹ ਇਹ ਮੈਨੂੰ ਲੱਗਦਾ ਪਿੱਛੇ ਕਿਤੇ ਨਹੀਂ ਆਇਆ, ਪਿੱਛੋਂ ਵੀਹ ਪੱਚੀ ਕਿਲੋਮੀਟਰ ਪਿੱਛੇ। ਤੇ ਜੇ ਕਿਸੇ ਨੇ ਵੀ ਮਤਲਬ ਇਧਰਲੇ ਰਾਸਤੇ ਤੇ ਆਉਣਾ ਹੋਵੇ ਵੀ ਤੇ ਆਪਦਾ ਤੇਲ ਤੂਲ ਪਵਾ ਕੇ ਆਉਣ, ਕਿਉਂਕਿ ਰਾਸਤੇ ਦੇ ਵਿੱਚ ਬਾਅਦ ਚੋਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਜਾ ਸਕਦਾ। ਤੇ ਚੱਲਦੇ ਆ ਹੁਣ ਅੱਗੇ। ਆਹ ਸਾਹਮਣੇ ਪਿੰਡ ਆ ਬਈ, ਪਤਾ ਨਹੀਂ ਕਿਹੜਾ ਪਿੰਡ ਆ, ਇੱਧਰ ਦੀ ਲੰਘ ਕੇ ਆਏ ਆਪਾਂ ਗੋਲ ਘਮੇਰੇ ਕੱਢ ਕੱਢ ਕੇ। ਲਓ ਜੀ, ਖੁਸ਼ੀ ਆ ਗਈ ਆ ਪੂਰੀ ਦੇਖ ਕੇ ਬੋਰਡ ਗੁਰਦੁਆਰਾ ਸਾਹਿਬ ਦਾ। ਇੱਧਰ ਨੂੰ ਤੀਰ ਮਾਰਿਆ ਹੋਇਆ ਤੇ ਥੋੜੀ ਉਹਦੀ ਢਲਾਨ ਵੀ ਆ ਗਈ ਆ। ਇਤਨੀ ਖੁਸ਼ੀ ਬੜੇ ਟਾਈਮ ਬਾਅਦ ਆਈ ਬਈ, ਇਤਨੀ ਖੁਸ਼ੀ। ਤੇ ਵੈਸੇ ਤਾਂ ਖੁਸ਼ ਹੀ ਆਪਾਂ, ਨਜ਼ਾਰੇ ਲਈ ਜਾਂਦੇ ਆ, ਤੇ ਪਰ ਇਹ ਵੱਖਰੀ ਖੁਸ਼ੀ ਹੈ ਜਦੋਂ ਟਿਕਾਣਾ ਬਣ ਜੇ। ਚਹਿਲ ਪਹੁੰਚ ਗਏ ਸੀਗੇ ਵੀ। ਚਹਿਲ ਦੇ ਬੱਸ ਸਟੈਂਡ ਤੋਂ ਰਾਈਟ ਮੁੜ ਕੇ ਨਾਲ ਹੀ ਗੁਰਦੁਆਰਾ ਸਾਹਿਬ ਦੋ ਸੌ ਮੀਟਰ ਪਰ ਦਿਖਾਇਆ, ਪਰ ਰਾਸਤਾ ਤੁਸੀਂ ਦੇਖ ਸਕਦੇ ਹੋ ਪੂਰਾ ਐਨ ਖਤਰਨਾਕ ਆ ਤੇ ਗੱਲ ਵਸੋਂ ਬਾਹਰ ਹੋ ਗਈ ਆ। ਤੇ ਇੱਧਰ ਮੌਂਕੀ ਜੀ ਵੀ ਆ ਗਿਆ ਤੇ ਫੋਨ ਇਦੋਂ ਪਹਿਲਾਂ ਜੇਬ ਚ ਪਾਈਏ ਤੇ ਅਜੇ ਹੋਰ ਰਸਤਾ ਤਾਂ ਨੂੰ ਆ। ਚੱਲਦੇ ਆ ਭਾਈ, ਦੇਖਦੇ ਜਾ ਕੇ ਕਮਰੇ ਦਾ ਕਰਦੇ ਪਤਾ। ਰੋਜ਼ ਸੌ ਡੇਢ ਸੌ ਕਿਲੋਮੀਟਰ ਕੱਢ ਕੇ ਇੰਨਾ ਜ਼ੋਰ ਨਹੀਂ ਲੱਗਦਾ ਜਿੰਨਾ ਦੋ ਸੌ ਮੀਟਰ ਨੇ ਲਵਾਇਆ। ਦੋ ਸੌ ਮੀਟਰ ਕਾਹਦਾ, ਦੋ ਸੌ ਕਿਲੋਮੀਟਰ ਵਾਲਾ ਕੰਮ ਹੋ ਗਿਆ ਸੀਗਾ। ਚਲੋ ਇਦੋਂ ਪਿੱਛੇ ਚੜ੍ਹਾਈਆਂ ਵੀ ਠੀਕ ਸੀਗੀਆਂ, ਪਰ ਜਿਹੜਾ ਆਹ ਰਸਤਾ ਹੋ ਹੋ ਬਈ ਰੋੜ ਕੇ ਲਿਆਂਦਾ। ਤੇ ਗੁਰਦੁਆਰਾ ਸਾਹਿਬ ਆ ਗਿਆ, ਉੱਪਰ ਆ ਪੌੜੀਆਂ ਜਾਂਦੀਆਂ ਤੇ ਦੇਖਦੇ ਆ ਨਿਸ਼ਾਨ ਸਾਹਿਬ ਇੱਧਰ, ਤੇ ਸ਼ਾਇਦ ਸਾਈਕਲ ਖਾਲੀ ਕਰਕੇ ਲੈ ਕੇ ਜਾਈਏ। ਬਾਕੀ ਵੇਖਦੇ ਆ ਹਿਸਾਬ ਕਿਤਾਬ। ਹਾਲਤ ਹੋ ਗਈ ਪੂਰੀ ਨਾਜ਼ੁਕ।
ਇੰਨੀਆਂ ਪੌੜੀਆਂ ਤੋਂ ਚੜ੍ਹ ਕੇ ਆਪਾਂ ਸਾਈਕਲ ਲਿਆਂਦਾ ਇੱਧਰਲੀ ਸਾਈਡ। ਚਹਿਲ ਗੁਰਦੁਆਰਾ ਸਾਹਿਬ, ਇਹਦਾ ਦੱਸਿਆ ਹੋਇਆ ਇਤਿਹਾਸ ਜੋ ਹੈਗਾ, ਚਹਿਲ ਗੁਰਦੁਆਰਾ ਸਾਹਿਬ ਉੱਨੀ ਸੌ ਸੱਤ ਵਿੱਚ ਸਥਾਪਿਤ ਕੀਤਾ ਗਿਆ। ਇਹਦਾ ਨਿਰਮਾਣ ਪਟਿਆਲਾ ਦੇ ਮਹਾਰਾਜਾ ਭੁਪਿੰਦਰ ਸਿੰਘ ਦੁਆਰਾ ਕੀਤਾ ਗਿਆ। ਪੰਜਾਬ ਦੀ ਵੰਡ ਤੋਂ ਬਾਅਦ ਗੁਰਦੁਆਰਾ ਸਾਹਿਬ ਨੂੰ ਹਿਮਾਚਲ ਪ੍ਰਦੇਸ਼ ਸਰਕਾਰ ਨੇ ਆਪਣੇ ਕਬਜ਼ੇ 'ਚ ਕਰ ਲਿਆ ਗਿਆ ਸੀ। ਹੈੱਡ ਗ੍ਰੰਥੀ ਪਲਵੀਨ ਕੌਰ। ਆਹ ਗੁਰਦੁਆਰਾ ਸਾਹਿਬ ਦੀ ਇਮਾਰਤ ਆ ਜੀ, ਉੱਨੀ ਸੌ ਸੱਤ 'ਚ ਬਣੀ ਸੀ। ਨਿਸ਼ਾਨ ਸਾਹਿਬ ਖਾਲਸੇ ਦੇ ਝੂਲ ਰਹੇ ਆ ਤੇ ਕੁੱਤੇ ਨੇ ਡਰਾਈ ਦਿੱਤਾ ਸੀ ਬਈ।
ਕੋਈ ਵੀ ਨਹੀਂ ਹੈ ਜੀ।
ਪਹੁੰਚ ਗਏ ਸੀ ਗੁਰਦੁਆਰਾ ਸਾਹਿਬ, ਮਿਲਦੇ ਹਾਂ ਬਾਬਾ ਜੀ ਨੂੰ। ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਬਾਬਾ ਜੀ ਤੁਹਾਡਾ?
ਅਹ ਮੇਰਾ ਪ੍ਰਿਤਪਾਲ ਸਿੰਘ ਜੀ।
ਠੀਕ ਹੈ ਜੀ, ਹੋਰ ਵਧੀਆ, ਚੜ੍ਹਦੀ ਕਲਾ 'ਚ ਜੀ?
ਹਾਂਜੀ ਹਾਂਜੀ, ਖਾਲਸਾ ਹਮੇਸ਼ਾ ਚੜ੍ਹਦੀ ਕਲਾ ਹੀ ਰਹਿੰਦਾ ਹੈ ਜੀ।
ਹਾਂਜੀ ਹਾਂਜੀ ਹਾਂਜੀ, ਹੋਰ ਪਰਿਵਾਰ ਠੀਕ ਹੈ ਜੀ?
ਸਭ ਮੇਰਾ ਦਾਤੇ ਦੀ ਜੀ।
ਤੇ ਕਿੰਨੇ ਟਾਈਮ ਤੋਂ ਸੇਵਾ ਨਿਭਾ ਰਹੇ ਜੀ?
ਅਸੀਂ ਦੋ ਹਜ਼ਾਰ ਇੱਕ ਤੋਂ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਕਰ ਰਹੇ ਹਾਂ ਜੀ।
ਠੀਕ ਹੈ ਜੀ।
ਤੇ ਹਾਂਜੀ, ਲੁਧਿਆਣੇ ਤੋਂ ਬੇਸਿਕਲੀ ਕਹਿ ਸਕਦੇ ਹਾਂ, ਪਰ ਹੁਣ ਤਾਂ ਹਿਮਾਚਲੀ ਬੋਨਾਫਾਈਡ ਹਾਂ ਅਸੀਂ।
ਪਿੱਛੋਂ ਤੁਸੀਂ ਪੰਜਾਬ ਚੋਂ ਆ?
ਸਾਨੂੰ ਤਾਂ ਚਾਲੀ ਸਾਲ ਹੋ ਗਏ ਇੱਥੇ ਹਿਮਾਚਲ 'ਚ ਰਹਿੰਦੇ ਹਾਂ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਤੇ ਆਉਂਦੇ ਰਹਿੰਦੇ ਹੋਣੇ ਆ ਨਾ ਹੋਰ ਵੀ ਇੱਥੇ ਬਹੁਤ ਸੰਗਤ?
ਹਾਂਜੀ ਹਾਂਜੀ, ਸੰਗਤ ਚੱਲੀ ਰਹਿੰਦੀ ਹੈ ਜੀ, ਕੋਈ ਨਾ ਕੋਈ ਬਾਈਕਰ ਵੀ, ਸਾਈਕਲਿਸਟ ਵੀ, ਹੋਰ ਟੂਰਿਸਟ ਹੀ ਹੈ, ਇੱਥੇ ਲੋਕਲ ਸੰਗਤ ਨਹੀਂ ਹੈ।
ਲੋਕਲ ਕੋਈ ਨਹੀਂ ਆਪਣਾ ਸਿੱਖ ਜੀ ਇੱਥੇ?
ਅ, ਇੱਕ ਪਰਿਵਾਰ 'ਚ ਚਾਰ ਮੈਂਬਰ, ਉਹ ਵੀ ਨੈਗੇਟਿਵ ਮਾਈਂਡਡ ਹੀ ਆ।
ਅੱਛਾ, ਇੱਕ ਪਰਿਵਾਰ ਹੀ ਆ ਸਿੱਖ ਦਾ।
ਹਾਂਜੀ, ਸਾਡੇ ਇਲਾਵਾ।
ਠੀਕ ਹੈ ਜੀ।
ਇਹ ਗੁਰਦੁਆਰਾ ਸਾਹਿਬ ਜੀ ਕੈਪਟਨ ਅਮਰਿੰਦਰ ਦੇ ਪੰਜਾਬ ਦੇ ਐਕਸ ਚੀਫ ਮਿਨਿਸਟਰ ਹੈ, ਉਹਨਾਂ ਦੇ ਦਾਦਾ ਜੀ ਨੇ ਬਣਵਾਇਆ ਸੀਗਾ।
ਠੀਕ ਹੈ ਜੀ।
ਤੇ ਜਦੋਂ ਇਹ ਮਹਾਰਾਜਾ ਪਟਿਆਲਾ ਨੂੰ ਅੰਗਰੇਜ਼ਾਂ ਨੇ ਸ਼ਿਮਲਾ ਐਂਟਰੀ ਬੈਨ ਕੀਤਾ ਸੀ, ਤਦ ਉਹਨਾਂ ਨੇ ਚਹਿਲ ਨੂੰ ਸਮਰ ਕੈਪੀਟਲ ਬਣਾਇਆ।
ਹਾਂਜੀ।
ਤੇ ਜਦ ਸਮਰ ਕੈਪੀਟਲ ਬਣਾਇਆ ਤਾਂ ਸਭ ਤੋਂ ਪਹਿਲਾਂ ਸਟਾਰਟਿੰਗ ਗੁਰਦੁਆਰਾ ਸਾਹਿਬ ਤੋਂ ਹੋਈ ਆ, ਕਿਉਂਕਿ ਗੁਰਦੁਆਰਾ ਸਾਹਿਬ ਦਾ ਬਿਜਲੀ ਮੀਟਰ ਨੰਬਰ ਐਮ ਈ ਸੀ ਇੱਕ ਹੈ, ਮਤਲਬ this is the starting point of Chail.
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਜਦੋਂ ਇਹ ਰਿਆਸਤਾਂ ਖਤਮ ਹੋਈਆਂ, ਪਹਿਲੇ ਪੈਪਸੂ ਪੰਜਾਬ ਦੇ ਅੰਡਰ ਸੀ, ਹਿਮਾਚਲ ਬਣਨ ਤੋਂ ਬਾਅਦ ਗੁਰਦੁਆਰਾ ਸਾਹਿਬ ਹਿਮਾਚਲ ਗਵਰਨਮੈਂਟ ਦੇ ਅਧੀਨ ਆ ਗਿਆ।
ਠੀਕ ਹੈ ਜੀ।
ਪਰ ਗਵਰਨਮੈਂਟ ਨੇ ਤਾਂ ਗੁਰਦੁਆਰਾ ਸਾਹਿਬ ਨੂੰ ਬਿਲਕੁਲ ਲਾਵਾਰਸ ਛੱਡਿਆ ਸੀ। ਸ਼ਾਇਦ ਤੁਸੀਂ ਹੁਣ ਸੜਕ ਦੇਖੀ ਹੈ, ਸੜਕ ਦਾ ਹਾਲ ਦੇਖਿਆ, ਸ਼ਾਇਦ ਉਹ ਵੀ ਵੀਡੀਓ ਬਣਾਇਆ ਜੇ ਜ਼ਰੂਰ।
ਹਾਂ ਹਾਂਜੀ।
ਦਸ ਬਾਰਾਂ ਸਾਲ ਤੋਂ ਗੁਰਦੁਆਰਾ ਸਾਹਿਬ ਦੀ ਸੜਕ ਨਹੀਂ ਬਣੀ ਹੈ, ਸਿਰਫ ਦੋ ਤਿੰਨ ਸੌ ਮੀਟਰ ਹੈ, ਤੁ- ਤੁਰਨ ਦੇ ਲਾਇਕ ਹੀ ਨਹੀਂ ਹੈ।
ਹਾਂ, ਦੋ ਸੌ ਮੀਟਰ ਲਿਖਿਆ ਹੋਇਆ ਇੱਥੇ। ਬੁਰਾ ਹਾਲ ਹੋਇਆ ਪਿਆ ਜੀ।
ਤੇ ਇਹ ਜਦੋਂ ਅਸੀਂ ਇੱਥੇ ਆਏ ਹੈ, ਤੇ ਮੈਂ ਵੈਸੇ ਮੈਂ ਐਮਏ ਪੰਜਾਬੀ ਕੀਤੀ ਹੋਈ, ਐਲ ਐਲ ਬੀ ਇੱਕ ਸਾਲ ਕੀਤੀ ਹੈ, ਇੱਕ ਸਾਲ ਮੈਂ ਫ੍ਰੈਂਚ ਲੈਂਗੁਏਜ ਕਰ ਰਿਹਾ ਸੀ ਦਿੱਲੀ ਯੂਨੀਵਰਸਿਟੀ ਚੁਰਾਸੀ 'ਚ।
ਠੀਕ ਹੈ ਜੀ।
ਜਦੋਂ ਅਸੀਂ ਇੱਥੇ ਆਏ ਤੇ ਗੁਰਦੁਆਰਾ ਸਾਹਿਬ ਦੀ ਹਾਲਤ ਬਹੁਤ ਹੀ ਖਸਤਾ ਸੀ, ਇਹ ਪੌੜੀਆਂ ਤੱਕ ਨਹੀਂ ਸਨ।
ਅੱਛਾ ਜੀ।
ਇੱਥੇ ਬੜੀ ਵੱਡੀ ਪ੍ਰੋਬਲਮ ਸੀ ਪਹਿਲਾਂ। ਮੇਰੇ ਤੋਂ ਪਹਿਲਾਂ ਬਾਬਾ ਜੀ ਸਨ, ਉਹਨਾਂ ਦੇ ਟਾਈਮ ਦਾ ਪੈਂਹਠ ਹਜ਼ਾਰ ਬਿਜਲੀ ਦਾ ਬਿੱਲ ਆਊਟਸਟੈਂਡਿੰਗ ਸੀ ਤੇ ਇੱਥੇ ਸਤੱਤਰ ਡੇਜ਼ ਲਾਈਟ ਕੱਟੀ ਰਹੀ ਆ due to non payment.
ਅੱਛਾ ਜੀ।
Government ਨੇ ਦਸ ਸਾਲ ਤੋਂ ਬਿਜਲੀ ਬਿੱਲ ਨਹੀਂ ਭਰੇ ਸਨ। ਫਿਰ ਐਸਡੀਐਮਡੀਸੀ ਨੇ ਜਵਾਬ ਦਿੱਤਾ, ਸਾਡੇ ਕੋਲ ਫੰਡ ਨਹੀਂ, ਆਪਣੇ ਸੋਰਸਿਸ ਖੁਦ ਕ੍ਰੀਏਟ ਕਰੋ। ਤੇ ਫਿਰ ਸ਼੍ਰੋਮਣੀ ਕਮੇਟੀ, ਦਿੱਲੀ ਕਮੇਟੀ, ਅਨੰਦਪੁਰ ਸਾਹਿਬ, ਪੌਂਟਾ ਸਾਹਿਬ, ਸੋਲਨ, ਸ਼ਿਮਲਾ, ਚੰਡੀਗੜ੍ਹ ਸਭ ਨੂੰ ਲਿਖਿਆ, ਫੋਨ ਵੀ ਕੀਤੇ।
ਠੀਕ ਹੈ ਜੀ।
ਕੋਈ ਕਹਿੰਦਾ ਗਵਰਨਮੈਂਟ ਦੇ ਅੰਡਰ ਹੈ, ਗਵਰਨਮੈਂਟ ਪੇਮੈਂਟ ਕਰੇ, ਕੋਈ ਕਹਿੰਦਾ ਸਾਨੂੰ ਕਬਜ਼ਾ ਮਿਲੇਗਾ ਤਾਂ ਕਰਾਂਗੇ, ਤੇ ਕੋਈ ਕਹਿੰਦੇ ਚੜਾਵਾ ਨਹੀਂ ਹੈ।
ਅੱਛਾ, ਕਿਸੇ ਨੇ ਕਿਸੇ ਨੇ ਗੱਲ ਨਹੀਂ ਸੁਣੀ ਹੈ।
ਲੜਾਈਆਂ ਤੇ ਗੋਲਕਾਂ ਦੀਆਂ ਨਾ। ਫਿਰ ਉਹਨਾਂ ਦੇ ਨਾਲ ਦਾਸ ਨੇ ਥੋੜ੍ਹਾ ਜਿਹਾ ਕੰਪਿਊਟਰ ਸਿੱਖਿਆ ਤੇ ਹੁਣ ਤੱਕ ਮੈਂ ਵਿੰਡੋ ਫਾਰਮੈਟ ਕਰ ਲੈਂਦਾ। ਤੇ ਮੈਂ ਸਟੇਟਸ ਪਾਇਆ ਫੇਸਬੁੱਕ ਤੇ, ਫਿਰ ਅਮਰੀਕਾ ਤੋਂ ਇੱਕ ਸੱਜਣ ਨੇ ਇੱਕ ਲੱਖ ਇੱਕ ਸੌ ਅਠਵੰਜਾ ਰੁਪਏ ਦਾ ਡਰਾਫਟ ਭੇਜਿਆ ਤੇ ਲਾਈਟ ਚਾਲੂ ਹੋਈ ਆ। ਤੇ ਪਹਿਲਾ ਇੰਟਰਵਿਊ ਮੇਰਾ ਆਇਆ ਸੀਗਾ ਚੜ੍ਹਦੀ ਕਲਾ ਟਾਈਮ ਟੀਵੀ ਤੇ, YouTube ਤੇ ਆਇਆ ਹਨੇਰੇ ਵਿੱਚ ਗੁਰੂ ਘਰ।
ਠੀਕ ਹੈ।
ਫਿਰ ਡੇ ਐਂਡ ਨਾਈਟ ਚੈਨਲ ਤੇ ਚੈਲ ਗੁਰਦੁਆਰੇ ਦਰਸ਼ਨ, ਟਾਕਿੰਗ ਪੰਜਾਬ ਤੇ ਗੁਰਦੁਆਰਾ ਹਿਮਾਚਲ ਗਵਰਨਮੈਂਟ, ਐਮ ਐਚ ਵਨ, ਜਨਤਾ ਟੀਵੀ, ਏਬੀਪੀ ਚੈਨਲ।
ਠੀਕ ਹੈ ਜੀ।
ਹੁਣ ਤਕਰੀਬਨ ਮੇਰੇ ਡੇਢ ਕੁ ਸੌ ਚੈਨਲਾਂ ਤੇ ਇੰਟਰਵਿਊ ਹੈ।
ਠੀਕ ਹੈ ਜੀ।
ਇਹ ਕਿੱਥੇ ਗੁਰਦੁਆਰਾ ਸਾਹਿਬ ਨੂੰ ਕੋਈ ਜਾਣਦਾ ਨਹੀਂ ਸੀ, ਮਹੀਨੇ 'ਚ ਤੀਹ ਚਾਲੀ ਪੰਜਾਹ ਬੰਦੇ ਆਉਂਦੇ ਸਨ, ਪੰਦਰਾਂ ਪੰਦਰਾਂ ਦਿਨ ਤੱਕ ਕੋਈ ਮੱਥਾ ਟੇਕਣ ਨਹੀਂ ਆਉਂਦਾ ਸੀਗਾ।
ਅੱਛਾ ਜੀ। ਅੱਛਾ ਜੀ।
ਤੇ ਹੁਣ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਸੋਸ਼ਲ ਮੀਡੀਆ ਨੂੰ ਅਗਰ ਪੋਜ਼ਿਟਿਵ ਯੂਜ਼ ਕਰ ਤਾਂ ਬੈਨੀਫਿਟ ਹੈ ਹੀ ਹੈ। ਤੇ ਹੁਣ ਤਾਂ ਸੰਗਤ ਕਾਫੀ ਜੁੜੀ ਹੈ, ਹੁਣ ਵਰਲਡ ਵਾਈਡ ਲੋਕੀ ਜਾਣਦੇ ਹਨ।
ਹਾਂਜੀ।
ਨਿਸ਼ਾਨ ਸਿੰਘ ਹੋਰੀ ਆਸਟ੍ਰੇਲੀਆ ਤੋਂ ਵੀ ਆਏ ਸਨ, ਉਹਨਾਂ ਨੇ ਮੇਰਾ ਇੰਟਰਵਿਊ ਪਾਇਆ ਸੀ।
ਅੱਛਾ ਜੀ।
ਕਿ ਗੁੱਦਾ ਸਿੰਘ ਜੀ ਆਏ ਸੀ, ਉਹਨਾਂ ਨੇ ਮੇਰਾ ਇੰਟਰਵਿਊ ਪਾਇਆ ਸੀ। ਹੋਰ ਬਥੇਰੇ ਆਉਂਦੇ ਆ ਆਪਣਾ ਚੈਨਲਾਂ ਵਾਲੇ ਵੀ ਤੇ ਵਲੌਗਰ ਵੀ, ਉਹਨਾਂ ਨੇ ਵੀ ਇੰਟਰਵਿਊ ਪਾਏ ਮੇਰੇ।
ਠੀਕ ਹੈ ਜੀ।
ਉਸ ਤੋਂ ਬਾਅਦ ਇੰਨਾ ਹਾਈਲਾਈਟ ਹੋਇਆ, ਹੁਣ ਤਾਂ ਇੱਥੇ ਕਬਜ਼ੇ ਕਰਨ ਵਾਲਿਆਂ ਦੀ ਲਾਈਨਾਂ ਲੱਗੀ ਹੋਈਆਂ। ਹੁਣ ਤਾਂ ਸ਼੍ਰੋਮਣੀ ਕਮੇਟੀ ਚਾਹੁੰਦੀ ਹੈ ਕਿ ਗੁਰਦੁਆਰਾ ਸਾਹਿਬ ਸਾਨੂੰ ਮਿਲ ਜਾਏ, ਕਿਉਂਕਿ ਹਾਈਲਾਈਟ ਹੋ ਗਿਆ, ਸੰਗਤਾਂ ਤੋਂ ਪ- ਨੂੰ ਪਤਾ ਲੱਗ ਗਿਆ। ਤੇ ਉਹ ਤਾਂ ਸੋਚਦੇ ਜੇ ਇਕੱਲਾ ਬੰਦਾ ਪੱਚੀ ਸਾਲ ਚਲਾ ਸਕਦਾ ਗੁਰਦੁਆਰਾ ਸਾਹਿਬ, ਤੇ ਮੈਂ ਆਪਣੀ ਤਿੰਨੋਂ ਬੇਟੀਆਂ ਸਮੇਤ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਇਕੱਲੇ ਹੀ ਕਰ ਰਿਹਾ। ਇੱਥੇ ਕੋਈ ਮੈਨੂਅਲੀ ਸੇਵਾ ਕਰਨ ਵਾਲਾ ਕੋਈ ਨਹੀਂ।
ਠੀਕ
ਹਾਂ, ਵੈਸੇ ਤਾਂ ਸੰਗਤ ਸੇਵਾ ਕਰਦੀ ਹੈ। ਹੁਣ ਤੱਕ ਤਕਰੀਬਨ ਦਸ ਅੱਠ ਨੌ ਸਾਲ ਵਿੱਚ ਤਕਰੀਬਨ ਸੱਤਰ ਪਚੱਤਰ ਲੱਖ ਦਾ ਕੰਮ ਹੋ ਚੁੱਕਿਆ। ਤੇ ਮੈਂ ਅੱਜ ਤੱਕ ਕਦੇ ਕਿਸੇ ਕੋਲ ਇੱਕ ਪੈਸਾ ਮੰਗਣ ਨਹੀਂ ਗਿਆ।
ਠੀਕ ਹੈ ਜੀ।
ਮੈਂ ਜਿਸ ਚੀਜ਼ ਲੋੜ ਹੁੰਦੀ ਮੈਂ ਸਟੇਟਸ ਪਾਉਣਾ ਫੇਸਬੁੱਕ ਤੇ, ਕੋਈ ਮਨੀਗ੍ਰਾਮ ਵੈਸਟਰਨ ਯੂਨੀਅਨ ਹੀ ਆ ਗਿਆ ਜਾਂ ਜੀਪੇ ਪੇਟੀਐਮ ਨੰਬਰ ਹੈ ਮੇਰਾ ਅਠਾਨਵੇਂ ਪੰਜ ਸੌ ਇਕਹੱਤਰ ਤੇਤੀ ਅੱਠ ਸੌ ਛਿਆਸੀ, ਉੱਥੇ ਸੇਵਾ ਆ ਜਾਂਦੀ ਹੈ।
ਹਾਂਜੀ।
ਜਾਂ ਅੱਜ ਕੱਲ੍ਹ ਕਿਊ ਆਰ ਕੋਡ ਵੀ ਆ, ਕਿਉਂਕਿ ਇਕੱਲਾ ਬੰਦਾ ਤਾਂ ਜਾ ਵੀ ਨਹੀਂ ਸਕਦਾ ਨਾ ਕਿਤੇ।
ਹਾਂਜੀ। ਹਾਂਜੀ।
ਹੁਣ ਤਾਂ ਗੁਰੂ ਸਾਹਿਬ ਦੀ ਇੰਨੀ ਬਖਸ਼ਿਸ਼ ਹੈ, ਤੁਸੀਂ ਅੰਦਰ ਸਾਰਾ ਦਿਖਾਓ, ਅੰਦਰ ਸਾਰਾ। ਹੁਣੇ ਪੰਦਰਾਂ ਕੁ ਦਿਨ ਪਹਿਲਾਂ ਆਸਟ੍ਰੇਲੀਆ ਸੰਗਤ ਆਈ ਸੀ, ਉਹਨਾਂ ਨੇ ਸਾਰਾ ਮੈਟ ਮੈਟਿੰਗ ਵਗੈਰਾ ਸਾਰੀ ਕਰਵਾਈ ਹੈ, ਸਾਰੇ ਪਰਦੇ ਨਵੇਂ ਲਗਵਾਏ ਆ ਸਾਡੇ ਕੋਲੋਂ।
ਬਹੁਤ ਸੋਹਣੀ ਇਮਾਰਤ ਬਣੀ ਹੈ।
ਹਾਂ, ਵੈਸੇ ਹੈਰੀਟੇਜ ਹੈ, ਹੈਰੀਟੇਜ ਦੇ ਨਾਲ ਨਾਲ ਹੁਣ ਇਤਿਹਾਸਕ ਵੀ ਹੋ ਗਈ ਨਾ, ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਇੱਕ ਸੌ ਅਠਾਰਾਂ ਸਾਲ ਤੋਂ ਬਿਰਾਜਮਾਨ ਹੈ ਤੇ ਆਪੇ ਇਤਿਹਾਸਕ ਵੀ ਹੋ ਗਈ।
ਹਾਂਜੀ। ਬਿਲਕੁਲ।
ਸਾਡੇ ਕੋਲ ਇੱਥੇ ਸੰਗਤਾਂ ਦੇ ਰਹਿਣ ਲਈ ਸੱਤਰ ਅੱਸੀ ਬੰਦਿਆਂ ਰਹਿਣ ਦਾ ਵੀ ਇੰਤਜ਼ਾਮ ਹੈ ਵੈਸੇ।
ਠੀਕ ਹੈ ਜੀ।
ਹਾਲਾਂਕਿ ਹੋਟਲਾਂ ਵਰਗੀ ਲਗਜ਼ਰੀ ਤਾਂ ਨਹੀਂ ਹੈ, ਗੁਰੂ ਘਰ ਤੋਂ ਤੁਹਾਨੂੰ ਪਤਾ ਹੈ ਸਿੰਪਲ ਹੀ ਹੁੰਦੇ ਆ।
ਹਾਂਜੀ ਹਾਂਜੀ।
ਤੇ ਸੰਗਤਾਂ ਨੂੰ ਵੀ ਬੇਨਤੀ ਹੈ, ਆਪ ਇੱਕ ਵਾਰੀ ਇੱਥੇ ਆਓ। ਇੱਕ ਵਾਰ ਜਦੋਂ ਤੁਸੀਂ ਇੱਥੇ ਆਓਗੇ, ਤੁਹਾਡਾ ਵਾਪਸ ਜਾਣ ਨੂੰ ਮਨ ਨਹੀਂ ਕਰੇਗਾ, ਕਿਉਂਕਿ ਲੋਕ ਕਹਿੰਦੇ ਆ you are living in heaven place, but ਸੱਚਮੁੱਚ ਹੀ ਹੈਵਨ ਪਲੇਸ ਹੈ।
ਬਿਲਕੁਲ।
ਤੇ ਇੱਥੇ ਤਾਂ ਬਾਰਾਂ ਮਹੀਨੇ ਠੰਡਕ ਰਹਿੰਦੀ ਹੈ, ਇੱਥੇ ਗਰਮੀ ਹੁੰਦੀ ਨਹੀਂ ਹੈ। ਜੂਨ 'ਚ ਵੀ ਇੱਥੇ ਰਜਾਈਆਂ ਚੱਲਦੀਆਂ ਜੀ।
ਅੱਛਾ, ਗਰਮੀ ਨਹੀਂ ਪੈਂਦੀ?
ਹਾਂਜੀ, ਗਰਮੀ ਜੂਨ 'ਚ ਚਲੋ ਕੰਬਲ ਕਹਿ ਲਓ, ਰਜਾਈ ਨਾ ਸਹੀ, ਕੰਬਲ ਤਾਂ ਜ਼ਰੂਰ ਚਾਹੀਦੇ ਆ, ਮਤਲਬ ਠੰਡਕ ਤਾਂ ਰਹਿੰਦੀ ਹੈ ਜੂਨ 'ਚ ਵੀ।
ਠੀਕ ਹੈ।
ਤੇ ਆ ਹੁਣ ਦਸੰਬਰ ਵਿੱਚ ਤਾਂ ਦੋ ਦੋ ਫੁੱਟ, ਢਾਈ ਢਾਈ ਫੁੱਟ ਬਰਫ਼ ਹੋ ਜਾਂਦੀ ਹੈ, ਦਸੰਬਰ, ਜਨਵਰੀ, ਫਰਵਰੀ, ਮਾਰਚ ਤੱਕ।
ਅੱਛਾ, ਇੱਥੇ ਬਰਫ਼ ਪੈ ਜਾਂਦੀ ਹੈ?
ਹਾਂਜੀ ਹਾਂਜੀ ਸ਼ਿਮਲੇ ਨਾਲ ਜ਼ਿਆਦਾ ਪੈਂਦੀ ਕਿ ਹਾਈਟ ਵੀ ਸ਼ਿਮਲੇ ਨਾਲ ਜ਼ਿਆਦਾ ਹੈ, ਨਾਲੇ ਫੋਰੈਸਟ ਏਰੀਆ। ਤੇ ਹੁਣ ਇੱਥੇ ਇੰਨਾ ਹਾਈਲਾਈਟ ਹੋ ਗਿਆ, ਇੱਥੇ ਡੈਸਟੀਨੇਸ਼ਨ ਵੈਡਿੰਗਸ ਹੋ ਰਹੀਆਂ ਜੀ।
ਠੀਕ ਹੈ।
ਤੁਹਾਡੇ ਬਾਘਾ ਪੁਰਾਣਾ ਤੋਂ ਅੰਮ੍ਰਿਤਪਾਲ ਸਿੰਘ ਸੁਖਾਨੰਦ ਐਮਐਲਏ ਆ ਜੀ, ਆਪ ਪਾਰਟੀ ਵਾਲਿਆਂ ਦੇ ਸਿਟਿੰਗ ਐਮਐਲਏ।
ਪਿੰਡ ਹੈ ਜੀ?
ਹਾਂਜੀ, ਉਹਨਾਂ ਦਾ ਆਨੰਦ ਕਾਰਜ ਇੱਥੇ ਦਾਸ ਨੇ ਕਰਵਾਇਆ ਜੀ।
ਠੀਕ ਹੈ ਜੀ, ਠੀਕ।
ਚੈਲ ਦੀ ਹਿਸਟਰੀ ਵਿੱਚ ਪਹਿਲੀ ਵਾਰੀ ਪੰਜਾਬ ਦੀ ਪੂਰੀ ਕੈਬਨਿਟ ਆਈ ਜੀ। ਪੰਜਾਬ ਦੇ ਹਜ਼ਾਰਾਂ ਗੁਰਦੁਆਰੇ ਛੱਡ ਕੇ ਉਹਨਾਂ ਨੇ ਕੁਫਰੀ ਹੋਟਲ ਬੁੱਕ ਕੀਤਾ ਸੀ, ਪਰ ਗੁਰਦੁਆਰਾ ਸਾਹਿਬ ਸਾਡਾ ਚੂਜ਼ ਕੀਤਾ।
ਠੀਕ ਹੈ ਜੀ।
ਤੇ ਇੱਥੇ ਓਪਨ ਵਿੱਚ ਹੀ ਆਨੰਦ ਕਾਰਜ ਇੱਥੇ ਓਪਨ ਵਿੱਚ ਹੀ ਹੋਏਗਾ। ਪੰਜਾਬ ਦੀ ਪੂਰੀ ਮਿਨਿਸਟਰੀ ਆਈ ਜੀ। ਚੈਲ ਦੀ ਹਿਸਟਰੀ ਵਿੱਚ ਪਹਿਲੀ ਵਾਰੀ ਪੰਜਾਬ ਦੀ ਪੂਰੀ ਮਿਨਿਸਟਰੀ ਆਈ ਹੈ। ਗੁਰਪ੍ਰੀਤ ਮਾਨ ਵੀ ਆਏ ਸੀ, ਹੈਲਥ ਮਿਨਿਸਟਰ, ਐਜੂਕੇਸ਼ਨ ਮਿਨਿਸਟਰ ਵਗੈਰਾ। ਆਉਣਾ ਹੀ ਸੀ ਸਭ ਨੇ, ਕਿਉਂਕਿ ਐਮਐਲਏ ਦਾ ਆਨੰਦ ਕਾਰਜ ਸੀਗਾ।
ਬਿਲਕੁਲ ਜੀ।
ਤੇ ਉਦੋਂ ਵੀ ਰੌਣਕ ਮੇਲਾ ਰਹੀ ਹੈ। ਚੈਨ ਚੈਲ ਵਾਸਤੇ ਵੀ ਇੱਕ ਮਾਣ ਦੀ ਗੱਲ ਹੈ, ਸਾਡੇ ਵਾਸਤੇ ਤਾਂ ਮਾਣ ਦੀ ਗੱਲ ਹੈ ਹੀ ਹੈ ਨਾ। ਤੇ ਇੱਕ ਇੱਥੇ ਕਰਨ ਗਰੋਵਰ, ਪੋਪੀ ਜੱਬਲ ਹੈ ਜੀ, ਉਡਾਰੀਆਂ ਸੀਰੀਅਲ ਵਾਲੇ ਹੀਰੋ ਹੀਰੋਇਨ, ਉਹਨਾਂ ਦਾ ਵੀ ਆਨੰਦ ਕਾਰਜ ਤੀਹ ਸਤੰਬਰ ਦੋ ਹਜ਼ਾਰ ਤੇਈ ਨੂੰ ਇੱਥੇ ਹੋਇਆ।
ਅੱਛਾ ਜੀ। ਠੀਕ ਹੈ ਜੀ।
ਤੇ ਐਮਐਲਏ ਦਾ ਆਨੰਦ ਕਾਰਜ ਹੋਇਆ ਜੀ ਦੋ ਅਪ੍ਰੈਲ ਦੋ ਹਜ਼ਾਰ ਤੇਈ ਨੂੰ।
ਠੀਕ ਹੈ, ਹਾਂਜੀ।
ਚਲੋ ਹੁਣ ਤਾਂ ਵਾਹਿਗੁਰੂ ਦੀ ਮਿਹਰ ਹੈ ਜੀ, ਹੁਣ ਤਾਂ ਸੰਗਤਾਂ ਇੱਥੇ ਆਉਣ ਲੱਗ ਗਈਆਂ, ਥੋੜ੍ਹਾ ਬਹੁਤ ਖਰਚਾ ਪਾਣੀ ਵੀ ਚਲੋ ਚੱਲਣ ਲੱਗ ਗਿਆ, ਕਿ ਅਦਰਵਾਈਜ਼ ਤੇ ਇੱਥੇ ਰੋਟੀ ਨੂੰ ਹੀ ਅਸੀਂ ਤਰਸ ਗਏ ਸੀ।
ਅੱਛਾ ਜੀ।
ਤੇ ਹੁਣ ਤਾਂ ਦਾਸ ਨੂੰ ਕਈ ਵਾਰੀ ਬਾਹਰੋਂ ਵੀ ਬੁਲਾਵਾ ਆਉਂਦਾ, ਤੇ ਮੈਂ ਤਾਂ ਹੁਣ ਤੱਕ ਤਕਰੀਬਨ ਅਠਾਰਾਂ ਕੁ ਕੰਟਰੀ ਹੋ ਕੇ ਆਇਆ।
ਠੀਕ ਹੈ।
ਮੈਂ ਫਿਲੀਪੀਨਸ ਵੀ ਪਾਠ ਕਰਕੇ ਆਇਆ ਤੇ ਸਿੰਗਾਪੁਰ ਵੀ ਕਰਕੇ ਆਇਆ ਗਾ, ਮਲੇਸ਼ੀਆ ਕਰਕੇ ਆਇਆ। ਤੇ ਮੈਂ ਲਾਕਡਾਊਨ ਦੇ ਛੇ ਮਹੀਨੇ ਫਿਲੀਪੀਨ ਫਸਿਆ ਰਿਹਾ, ਤੇ ਮੇਰੀ ਫਿਲੀਪੀਨੋ ਵਾਈਫ ਹੈ ਉੱਥੇ। ਪਹਿਲੇ ਮਿਸਿਸ ਡੈਥ ਹੋ ਗਈ, ਦੋ ਬੇਟੇ ਤਾਂ ਮੈਰਿਡ ਹੈ, ਇੱਕ ਆਸਟ੍ਰੇਲੀਆ ਤੇ ਇੱਕ ਬਰਮਿੰਘਮ ਹੈ।
ਠੀਕ ਹੈ ਜੀ।
ਤੇ ਮੇਰੀ ਵਾਈਫ ਫਿਲੀਪੀਨਾ ਹੈ, ਤੇ ਉਹ ਉੱਥੇ ਫਿਲੀਪੀਨ ਏਅਰਲਾਈਨ ਵਿੱਚ ਹੀ ਸੇਵਾ ਕਰਦੀ, ਉਹ ਡਿਊਟੀ ਕਰਦੀ ਹੈ ਜੀ, ਸਿਕਿਉਰਿਟੀ ਗਾਰਡ ਦੀ।
ਠੀਕ ਹੈ।
ਤੇ ਮੈਂ ਵੀ ਵਿੱਚੋਂ ਚੱਕਰ ਲਗਾਉਂਦਾ ਰਹਿੰਦਾ, ਮੈਡਮ ਵੀ ਇੱਥੇ ਆ ਜਾਂਦੇ ਆ, ਕਿਉਂਕਿ ਗੁਰੂ ਘਰ ਦੀ ਸੇਵਾ ਕਰਕੇ ਮੈਂ ਹੁਣ ਛੱਡਦਾ ਨਹੀਂ, ਜਾਈਦਾ ਹੈ, ਚਲੋ ਮਿਲ ਕੇ ਆ ਜਾਈਦਾ। ਸੋ ਆਪ ਜੀ ਨੂੰ ਬੇਨਤੀ ਹੈ ਜੀ, ਆਪ ਇੱਕ ਵਾਰੀ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰੋ ਤੇ ਆਪਣੀ ਸਮਰੱਥਾ ਮੁਤਾਬਕ ਜੋ ਵੀ ਸੇਵਾ ਬਣਦੀ ਹੈ ਉਹ ਜ਼ਰੂਰ ਕਰਵਾਓ। ਸਾਨੂੰ ਇੱਥੇ ਨਾ ਅ, ਕ- ਸੰਗਤਾਂ ਦੇ ਰਹਿਣ ਲਈ ਕਮਰਿਆਂ ਦੀ ਜ਼ਰੂਰਤ ਹੈ। ਕੋਈ ਸਮਰੱਥਾ ਵਾਲਾ ਬੰਦਾ ਇੱਥੇ ਪੰਜ ਸੱਤ ਦਸ ਕਮਰੇ ਬਣਾ ਦੇ, ਇੱਕ ਸੰਗਤਾਂ ਨੂੰ ਹੋਟਲਾਂ 'ਚ ਧੱਕੇ ਨਹੀਂ ਖਾਣੇ ਪੈਣਗੇ, ਇੰਨੀ ਮਾਇਆ ਨਹੀਂ ਖਰਚ ਕਰਨੀ ਪਏਗੀ। ਚਲੋ ਇੱਥੇ ਮਾਇਆ ਖਰਚ ਥੋੜ੍ਹੀ ਬਹੁਤ ਦਿੰਦੇ ਵੀ ਹੈ ਤੇ ਉਹ ਕਿਸੇ ਲੇਖੇ ਤਾਂ ਲੱਗੇਗੀ ਨਾ।
ਹਾਂਜੀ।
ਸੋ ਆਪ ਜੀ ਆਓ ਇੱਥੇ, ਬਾਕੀ ਜੋ ਸਹੂਲਤਾਂ ਤਾਂ ਫਿਰ ਜਿਸ ਤਰ੍ਹਾਂ ਬੰਦੇ ਦੀ ਇੱਛਾ ਉਸ ਤਰ੍ਹਾਂ ਸਹੂਲਤਾਂ ਵੀ ਬਣ ਜਾਂਦੀਆਂ।
ਬਿਲਕੁਲ ਬਿਲਕੁਲ।
ਸੋ ਆਪ ਜੀ ਆਓ ਜ਼ਰੂਰ, ਆ ਕੇ ਦਰਸ਼ਨ ਕਰੋ ਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤੁਸੀਂ ਇੱਥੇ ਇਕੱਲੇ ਹੀ ਹੁਣ ਇਕੱਲੇ ਹੀ ਰਹਿੰਦੇ ਹੋ?
ਹਾਂਜੀ, ਮੈਂ ਇਕੱਲਾ ਹੀ ਹੁੰਦਾ, ਦੋ ਬੇਟੀਆਂ ਦੁਬਈ ਹੈ ਜੀ।
ਠੀਕ ਹੈ ਜੀ। ਤੇ ਹੁਣ ਫਿਲਹਾਲ ਤੁਸੀਂ ਇੱਕ ਸਵਾ ਲੱਖ ਹੀ ਆ ਜੀ?
ਮੈਂ ਇਕੱਲਾ ਹੀ, ਉਹ ਬੇਟੀ ਹੈ, ਬੇਟੀ ਵਿਆਹੀ ਹੈ, ਉਹ ਕਦੇ ਆ ਜਾਂਦੀ ਹੈ ਇੱਥੇ, ਨਹੀਂ ਤਾਂ ਮੈਂ ਇਕੱਲਾ ਹੀ ਰਹਿੰਦਾ ਜੀ ਇੱਥੇ।
ਹਾਂਜੀ, ਠੀਕ ਠੀਕ ਹੈ ਜੀ। ਚਲੋ ਠੀਕ ਹੈ ਜੀ, ਧੰਨਵਾਦ ਜਾਣਕਾਰੀ ਦੇਣ ਵਾਸਤੇ, ਧੰਨਵਾਦ।
ਧੰਨਵਾਦ ਜੀ, ਵਾਹਿਗੁਰੂ।
ਬਈ ਰੋਟੀ ਪਾਣੀ ਸ਼ੇਰੇ ਪੰਜਾਬ ਢਾਬੇ ਤੇ। ਗੁਰਦੁਆਰਾ ਸਾਹਿਬ ਇੰਨਾ ਅਰੇਂਜਮੈਂਟ ਹੈ ਨਹੀਂ ਕਿਉਂਕਿ ਬਾਬਾ ਜੀ ਇਕੱਲੇ ਆ। ਇੱਧਰ ਦੇਖਦੇ ਆ ਕੀ ਹੈ ਖਾਣ ਪੀਣ ਨੂੰ। ਇਹ ਆਪਾਂ ਛਕ ਲਏ ਸੀਗੇ, ਮੈਗੀ ਲੈ ਲਈ ਆ ਸਵੇਰ ਵਾਸਤੇ, ਗੱਚਕ ਖਾਣ ਵਾਸਤੇ। ਬਾਕੀ ਟਮਾਟਰ ਤੇ ਮਿਰਚਾਂ ਜਿਹੀਆਂ ਲਈਆਂ ਸੀ, ਉਹ ਬਾਈ ਨੇ ਫ੍ਰੀ ਦੇ ਦਿੱਤੀਆਂ। ਕਹਿੰਦਾ ਚਲੋ ਕੋਈ ਗੱਲ ਨਹੀਂ, ਲੈ ਜਾਓ ਭਾਈ, ਤੁਸੀਂ ਇੰਨੀ ਦੂਰੋਂ ਆਏ ਆ। ਤੇ ਚੱਲਦੇ ਆ ਹੁਣ ਸਾਹਮਣੇ ਚੜ੍ਹਾਈ ਨਾਲ ਫੇਰ ਦੁਬਾਰਾ ਮੱਥਾ ਲਾਉਣੇ ਆ ਭਈਆ। ਉਹ ਦੇਖੋ ਸਾਹਮਣੇ। ਟਾਈਮ ਹੋ ਗਿਆ ਜੀ ਇਸ ਟਾਈਮ ਸਾਢੇ ਅੱਠ ਵਜੇ ਦਾ। ਰੋਟੀ ਪਾਣੀ ਆਪਾਂ ਛਕ ਜਾਂਦਾ ਸੀ ਪਹਿਲਾਂ ਹੀ ਤੇ ਸੌਣ ਦੀ ਹੁਣ ਤਿਆਰੀ ਆ। ਠੰਡ ਵਧੀਆ ਪੂਰੀ ਤੇ ਆਪਾਂ ਸਲੀਪਿੰਗ ਬੈਗ ਦੇ ਵਿੱਚ ਤੜ ਗਏ ਆ ਤੇ ਇੱਧਰ ਬਾਈ ਵੀ ਤੜਿਆ ਹੋਇਆ ਪੂਰਾ। ਤੇ ਠੰਡਾ ਠੰਡਾ ਕੀ ਹੈ ਨਾ, ਤੱਤਾ ਪਾਣੀ ਪੀਣ ਦਾ ਮਨ ਕਰਦਾ। ਦੇਖਦੇ ਆ, ਚੁੱਲ੍ਹਾ ਜਿਹਾ ਕੱਢਦੇ ਬੈਗ ਦੇ ਵਿੱਚੋਂ, ਤੱਤਾ ਪਾਣੀ ਕਰਕੇ ਪੀਂਦੇ ਆ। ਬਾਕੀ ਅੱਜ ਦਾ ਸਫ਼ਰ ਬਹੁਤ ਵਧੀਆ ਰਿਹਾ ਤੇ ਬੱਖਲ ਪੂਰੇ ਇਕੱਠੇ ਕਰਾਏ ਪਹਾੜੀਆਂ ਨੇ। ਇਹ ਤੋਂ ਬਾਅਦ ਇੱਥੇ ਆ ਕੇ ਗੁਰਦੁਆਰਾ ਸਾਹਿਬ ਦੋ ਸੌ ਮੀਟਰ ਐਂ ਲੱਗਿਆ ਵੀ ਦੋ ਸੌ ਕਿਲੋਮੀਟਰ ਦਾ ਸਫ਼ਰ ਕੀਤਾ ਹੁੰਦਾ ਪੂਰਾ, ਐਨ ਤਿੱਖੀ ਖੜ੍ਹਵੀਂ ਚੜ੍ਹਾਈ। ਤੇ ਬਾਕੀ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਉਂਦੀਆਂ ਹੋਣਗੀਆਂ। ਜੇ ਕੋਈ ਕਮੀ ਹੁੰਦੀ ਹੈ ਤਾਂ ਭਾਈ ਦੱਸ ਦਿਆ ਕਰੋ, ਆਪਾਂ ਦੂਰ ਜ਼ਰੂਰ ਕਰਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਆਪਣੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ, ਆਂਢੀਆਂ ਗੁਆਂਢੀਆਂ ਨੂੰ, ਸਾਰਿਆਂ ਨੂੰ ਨਾਲ ਦੀ ਨਾਲ ਭੇਜ ਦਿਆ ਕਰੋ, ਐਨ ਫੱਟੇ ਚੱਕ ਦਿਆ ਕਰੋ ਸ਼ੇਅਰ ਵਾਲੇ। ਤੇ ਸਾਈਕਲ ਆਪਣੇ ਇੱਧਰ ਖੜ੍ਹੇ ਆ, ਥੋੜ੍ਹਾ ਬਹੁਤਾ ਸਮਾਨ ਲੋੜੀ ਦਾ ਲਾ ਲਿਆ ਸੀ ਆਪਾਂ। ਬਾਕੀ ਸੌਂਦੇ ਆ ਜੀ ਮੇਰੇ ਵੱਲੋਂ ਗੁੱਡ ਨਾਈਟ, ਰੱਬ ਰਾਖਾ, ਸਤਿ ਸ਼੍ਰੀ ਅਕਾਲ। ਮਿਲਦੇ ਆ ਜੀ ਕੱਲ੍ਹ ਨੂੰ ਇੱਕ ਨਵੇਂ ਵਲੋਗ ਦੇ ਵਿੱਚ।